ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਨਾ ਤੁਹਾਨੂੰ ਕਈ ਪ੍ਰਕਾਰ ਦੇ ਪਸ਼ੂ ਦਿਖਾਵਾਂਗੇ। ਨਾਲੇ ਤਾਂ ਦਿਖਾਵਾਂਗੇ ਮੋਹਰਾ ਨਸਲ ਦੀਆਂ ਝੋਟੀਆਂ, ਬੂਰੀ ਝੋਟੀ ਵੀ ਦਿਖਾ ਦਾਂਗੇ, ਤਾਜ਼ੀਆਂ ਸੂਈਆਂ ਮੋਹਰਾ ਦੀਆਂ ਝੋਟੀਆਂ ਵੀ ਤੇ ਹੀਫਰ ਵੀ ਦਿਖਾ ਦਾਂਗੇ ਗੱਬਣਾ, ਤੇ ਨਾਲ ਤਾਜ਼ੀਆਂ ਸੂਈਆਂ ਗਾਵਾਂ ਦਿਖਾ ਦਾਂਗੇ ਤੇ ਵਿੱਚ ਦਿਖਾ ਦਾਂਗੇ ਤੁਹਾਨੂੰ ਜਰਸੀ ਦੇ ਇਦਾਂ ਦੇ ਤੋਹਫੇ, ਜਿਵੇਂ ਆਹ ਵੱਛੀ ਖੜੀ ਆ। ਕਾਫੀ ਪਸ਼ੂ ਦਿਖਾਵਾਂਗੇ, ਐ ਮੰਨ ਲਓ ਵੀ ਹਰੇਕ ਸੱਜਣ ਦੀ ਪਹੁੰਚ ਵਾਲਾ ਤੇ ਹਰੇਕ ਸੱਜਣ ਦੀ ਪਸੰਦ ਵਾਲਾ ਜਾਨਵਰ ਦਿਖਾ ਦਾਂਗੇ ਤੁਹਾਨੂੰ, ਜਿਵੇਂ ਆਹ ਤੋਹਫਾ ਖੜਾ ਇੱਕ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਸ਼ੁਰੂਆਤ ਇੱਕ ਬੰਨਿਓ ਕਰਾਂਗੇ। ਪਹੁੰਚੇ ਹੋਏ ਆ ਆਪਾਂ ਲੋਹਾ ਖੇੜਾ ਪਿੰਡ। ਬਾਕੀ ਤੁਸੀਂ ਤਕਰੀਬਨ ਤਕਰੀਬਨ ਸੈਟਅਪ ਦੇਖ ਕੇ ਸਮਝ ਹੀ ਗਏ ਹੋਵੋਗੇ। ਨੇੜੇ ਰਹਿ ਗਿਆ ਧਨੌਲਾ ਮੰਡੀ ਦੇ, ਗਿਣਤੀ ਤੋਂ ਬਾਹਰ ਹੀ ਹੋਣਗੇ ਜਾਨਵਰ। ਬਾਕੀ ਪ੍ਰਦੀਪ ਨਾਲ ਕਰਾ ਦਾਂਗੇ ਗੱਲਬਾਤ, ਕੱਲੀ ਕੱਲੀ ਖੋਲ ਕੇ ਦਿਖਾ ਦਾਂਗੇ ਤੇ ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਬਾਤ ਹੋਰ ਪ੍ਰਦੀਪ, ਕਿਵੇਂ ਆ?
ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਆ ਜਾਨਵਰ ਤਕਰੀਬਨ ਗਿਣਤੀ ਤੋਂ ਬਾਹਰ ਹੀ ਹੋਣਗੇ ਨਾ?
ਸਾਰੇ ਨੇ ਬਾਈ, ਫੋਨ ਫਾਨ ਆਉਂਦੇ ਰਹਿੰਦੇ ਨੇ। ਵਿੱਚ ਵੀਰ ਜਰਸੀਆਂ ਦਾ ਬਹੁਤ ਫੋਨ ਕਰਦੇ, ਵਿੱਚ ਵੀਰ ਹੀਫਰਾਂ ਦਾ ਕਰਦੇ ਆ। ਅਗਲਾ ਕਹਿੰਦਾ ਵੀ ਆਪਦੇ ਵੀ ਵਧੀਆ ਜਾਨਵਰ। ਬਾਕੀ ਜਿੰਨੇ ਹੀਫਰ ਨੇ ਆਪਾਂ ਜਿਹੜੇ ਫਾਰਮ ਤੋਂ ਖਰੀਦੇ ਨੇ, ਬਾਈ ਦਾ ਨੰਬਰ ਵੀ ਦੇ ਦਾਂਗੇ। ਪ੍ਰੋਪਰ ਰਿਕਾਰਡ ਆ ਸਾਰਿਆਂ, ਸੈਕਸਡ ਸੀਮਨ ਅੱਗੇ ਲੱਗੇ ਹੋਏ ਨੇ।
ਤੇ ਸੈਕਸਡ ਤੋਂ ਹੀ ਗੱਬਣ ਨੇ?
ਹਾਂ, ਅੱਗੇ ਸਾਰਾ ਰਿਕਾਰਡ ਆਪਣੇ ਕੋਲੇ।
ਇੱਕ ਨਾਲ ਇੱਕ ਤੋਹਫਾ ਫ੍ਰੀ ਚੱਲੂ।
ਹਾਂ, ਮੰਨ ਲਓ ਬਾਈ ਨੇ ਰਿਕਾਰਡ ਆਪਾਂ ਨੂੰ WhatsApp ਵੀ ਕਰ ਰੱਖਿਆ ਸਾਰੀਆਂ ਵੱਛੀਆਂ ਦਾ।
ਠੀਕ ਆ ਗੱਲ।
ਤੇ ਪਰ ਵੀ ਆਪਾਂ ਗੱਲ ਵੀ ਕਰਵਾ ਦਾਂਗੇ, ਕੋਈ ਚੱਕਰ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ ਕਹਿਣ ਦਾ ਭਾਵ ਹਰੇਕ ਪੱਖ ਤੋਂ।
ਆਪਾਂ ਪੈਸੇ ਲਾਉਣੇ ਅਗਲੇ ਨੇ। ਹਾਂ, ਬਾਕੀ ਰੇਟ ਬਾਈ ਜਮਾ ਹੀਫਰਾਂ ਦੇ ਵਾਜਬ ਰੇਟ ਲਈਆਂ ਹੋਈਆਂ ਨੇ।
ਠੀਕ ਆ ਗੱਲ। ਤੇ ਇੱਥੋਂ ਕਰਦੀ ਆ ਝੋਟੀ ਤੋਂ ਸ਼ੁਰੂ।
ਕਰ ਲਾ।
ਤਾਜੀ ਸੂਈ ਆ?
ਤਾਜੀ ਸੂਈ ਆ ਬਾਈ।
ਲੈ ਪਹਿਲਾਂ ਸੱਜਣੋ ਤੁਹਾਨੂੰ ਇਹਦੇ ਸਿੰਗਾਂ ਦੀ ਬਣਾਵਟ ਦਿਖਾ ਦਈਏ, ਬਾਡੀ ਬੂਡੀ।
ਮੰਨ ਲਾ ਵੀ ਬਾਈ 13 ਕਿਲੋ ਬੌਹਲੀ ਰੈਡੀ ਆ। ਆ ਬੱਚਾ ਹੁਣ ਲਾਇਆ ਸੀ ਮਾੜਾ ਜੋਜਾਸ ਦਾ ਪਤਾ ਲੱਗ ਜਾਂਦਾ।
ਠੀਕ ਆ ਗੱਲ। 13 ਕਿਲੋ ਦੁੱਧ ਹਾਜ਼ਰ।
ਹਾਂ, ਦੂਜਾ ਸੂਆ ਬਾਈ, ਓਰੀਜਨਲ ਸਿੰਗ ਆ ਬਾਈ ਬਿਲਕੁਲ ਦੇਖ।
ਸੂਆ ਕਿਹੜਾ ਪ੍ਰਦੀਪ? ਆ ਸਿੰਗ ਆ ਗਿਆ ਪਿਓਰ ਜਮਾ ਬੰਦ ਸਿੰਗ ਆ ਗਿਆ ਧੋੜ ਚੋਬਰਾ ਨਹੀਂ।
ਇਹ ਨਹੀਂ ਹੈਗਾ ਵੀ ਬਣਿਆ ਬਣਾਇਆ ਜਾਂ ਕੋਈ ਕਿੱਦਾਂ ਵੀ ਹੁੰਦਾ ਹਨਾ।
ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਹੱਥੀ ਚਵਾਈ ਵਾਲਾ ਥਣ ਲੱਗਿਆ ਮੋਟਾ। ਤੇ ਬਾਕੀ ਚਵਾਈ ਚਬੂਈ ਦੀ ਕਿਵੇਂ ਪ੍ਰਦੀਪ?
ਬਾਈ ਇੱਕ ਨੰਬਰ ਆ ਹੁਣ ਇਦਾਂ ਦਾ ਤੈਨੂੰ ਪਤਾ ਹਾਂ ਹਾਂ, ਵਧੀਆ ਬਾਈ।
ਕੱਢਦੀ ਆ ਚਿੱਬ ਜਮਾ। ਤੇ ਬਾਡੀ ਵਾਲੇ ਪੱਖ ਤੋਂ ਵੀ ਬਰੀਕ ਆ ਗਈ ਫੁੱਲ।
ਬਾਈ ਜਿਹੜਾ ਵੀਰ ਮਰਜ਼ੀ ਲੈ ਜੇ, ਜੇ ਤਾਂ ਆਪਣੇ ਕੋਲੇ ਰਹੇਗੀ GuRi ਹਫਤਾ, ਵੈਸੇ ਤਾਂ ਚਲੋ ਪ੍ਰਮਾਤਮਾ ਦੇ ਹੁਕਮ ਨਾਲ ਇੰਨਾ ਟਾਈਮ ਹੁੰਦੇ ਨਹੀਂ, ਰਹਿੰਦੇ ਨਹੀਂ ਜਾਨਵਰ, ਤੇ ਜਿਹੜਾ ਮਰਜ਼ੀ ਲੈ ਜੇ।
ਹਾਂਜੀ, ਠੀਕ ਆ ਗੱਲ।
ਤੇ ਨਾਰਮਲ ਬਾਈ ਜੇ ਤਾਂ 18 ਕਿਲੋ ਦੁੱਧ ਦੀ ਆਪਾਂ ਦੀ ਗਾਰੰਟੀ ਦੇ ਦਾਂਗੇ, ਜਿਹੜਾ ਮਰਜ਼ੀ ਲੈ ਜੇ।
18 ਕਿਲੋ ਦੀ ਗਾਰੰਟੀ ਤੇ ਦੇ ਦਾਂਗੇ।
ਹਾਂ, ਆਪਾਂ ਨੂੰ ਬਾਂਗਰੂਆਂ ਨੇ 17 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ ਬਾਈ ਚੋਇਆ ਹੋਇਆ। ਹੁਣ ਤੀਜੇ ਡੰਗ ਜਿਹੜਾ ਕੰਡੇ ਵਾਲਾ ਦੁੱਧ ਆ ਬਾਈ 12 ਤੋਂ 13 ਕਿਲੋ, ਦੂਜਾ ਨਹੀਂ ਹੈਗਾ ਜੇ ਆਪਾਂ ਕਹੀਏ ਵੀ ਝੱਗ ਵਾਲਾ।
ਠੀਕ ਆ ਗੱਲ। ਕੰਡੇ ਧਰਨ ਵਾਲਾ।
ਹਾਂ ਬਾਈ ਹਾਂ, ਉਹਦਾ ਹੋ ਜਾਂਦਾ ਬਾਈ, ਦੱਸਦੀ ਆ ਬਾਈ, ਆਪਣੇ ਕਹਿਣ ਦੀ ਗੱਲ ਨਹੀਂ ਹੁੰਦੀ ਹੈ ਨਾ।
ਝੱਗ ਵਾਲਾ ਤਾਂ 14 15 ਹੋ ਜੂ। ਝੱਗ ਵਾਲਾ ਤਾਂ ਬਾਈ ਕਹਿੰਦਾ 14 15 ਦੇ ਏੜ ਗੇੜੀ ਹੋ ਜੂਗਾ ਤੇ 13 ਕਿਲੋ ਹੈਗਾ ਸੱਜਣੋ ਕੰਡੇ ਰੱਖਣ ਵਾਲਾ। ਡੰਗ ਤੀਜਾ। ਬੱਚਾ ਕੀ ਆ ਗਿਆ ਪ੍ਰਦੀਪ?
ਮੇਲ ਆ ਬਾਈ, ਇਹ ਮਗਰ ਖੜਾ ਪਿੱਛੇ।
ਨਾਲ ਆ ਗਿਆ ਮੇਲ ਕਾਫ, ਕਿਉਂਕਿ ਇਹ ਤਾਂ ਮੇਲ ਵੀ ਕਾਫੀ ਮਹਿੰਗਾ ਹੋਊਗਾ। ਰੇਟ ਪ੍ਰਦੀਪ ਇਹਦਾ?
ਰੇਟ ਬਾਈ ਬਸ ਇਹਦਾ ਐ ਮੰਨ ਕੇ ਚੱਲ ਵੀ 1.55 ਦੀ ਦੇਵਾਂਗੇ,
1,55,000 ਦੀ।
ਮਾਨਤਾਨ ਕਰ ਦਿਆਂਗੇ, ਇਹ ਨਹੀਂ ਹੈਗਾ ਵੀ ਫਿਕਸ ਨਹੀਂ, ਕਰ ਦਿਆਂਗੇ ਮੌਕੇ।
ਠੀਕ ਹੈ, 1.55 ਚੋਂ ਵੀ ਮਾਨਤਾਨ ਇਹਦਾ ਹੋ ਜੂ।
ਹਾਂ, ਕਰ ਦਿਆਂਗੇ।
ਤੇ ਹੁਣ ਚੋਬਰਾ ਤੋਰਦੇ ਆ 2 ਨੰਬਰ ਵਾਲੀ। ਇਹ ਆ ਗਈ ਫੁੱਲ ਵੱਡੇ ਕੱਦ ਚ ਹਨਾ।
6 ਦੰਦ ਆ ਬਾਈ ਮੌਕੇ ਤੇ, ਜਿਹੜਾ ਹੁਣ ਅੱਜ 6 ਤੋਂ 7 ਦਿਨਾਂ ਦੀ ਸੂਈ ਹੋਈ ਆ, 10 ਕਿਲੋ ਬੌਹਲੀ ਰੈਡੀ ਆ ਬਾਈ ਕੰਡੇ ਵਾਲੀ, 12 ਕਿਲੋ ਹੋਊ ਦੂਜੇ ਲੋਟ ਤਾਂ।
ਠੀਕ ਆ ਜੀ। ਲੀਟਰਾਂ ਵਾਲਾ ਆ, ਲੀਟਰਾਂ ਵਾਲਾ ਬਾਈ ਕਹਿੰਦਾ ਹੋਊਗਾ 12 ਲੀਟਰ ਤੇ ਕੰਡੇ ਤੇ ਧਰਨ ਵਾਲਾ ਹੈਗਾ 10 ਕਿਲੋ।
ਹਾਂ ਬਾਈ,
ਤੇ ਬਾਕੀ ਬਾਡੀ ਬੂਡੀ ਵਾਲੇ ਪੱਖ ਤੋਂ ਜੱਜਮੈਂਟ ਕਰ ਸਕਦੇ ਆ।
ਗੁਰੀ, ਜਿਹੜੇ ਮਈਆਂ ਦੇ ਰੇਟ ਹੋਣਗੇ ਬਾਈ, ਜਿੱਥੇ ਮਰਜ਼ੀ ਤਸੱਲੀ, ਸਾਰੇ ਪਾਸੇ ਲੇਵ, ਜਿਵੇਂ ਹੁਣ ਤਾਜੀ ਸੂਈ ਹੋਈ ਆ ਇਹ।
ਠੀਕ ਆ ਗੱਲ।
ਤੇ ਇਹਦੇ ਬਾਈ ਕੁਆਲਿਟੀ ਦੇਖੀ, ਲੱਤਾਂ ਲੁੱਤਾਂ ਦੇਖੀ ਕਿੰਨੀਆਂ ਬਰੀਕ ਨੇ। ਦੇਖ, ਆਪਾਂ ਕੱਲੀ ਇੱਕ ਚੀਜ਼, ਬੰਦਾ ਮੱਝ ਲੈਣ ਵੇਲੇ ਅਗਲਾ ਹਰੇਕ ਚੀਜ਼ ਨੋਟ ਨਹੀਂ ਕਰਦਾ। ਇਹਨਾਂ ਲੱਤਾਂ ਲੁੱਤਾਂ ਵੇਖੀ ਕਿੰਨੀਆਂ ਬਰੀਕ ਨੇ। ਬਾਕੀ ਚਾਰੇ ਪਾਸਿਓਂ ਲੇਵੇ ਤੇ ਨਾੜਾਂ ਹੀ ਨਾੜਾਂ ਨੇ।
ਤੇ ਆ ਗਈ ਫੁੱਲ ਵੱਡੇ ਕੱਦ ਕਾਠ ਚ ਆ ਗਈ, ਅਡਰ ਰੱਖਦੇ ਜਿਵੇਂ ਆਪਾਂ ਕਹਿ ਲੈਣਾ ਗਾਵਾਂ ਵਾਂਗੂ ਫਿਕਸ ਬਿਲਕੁਲ।
ਫਿਕਸ 14 ਕਿਲੋ ਦੁੱਧ ਦੇ ਦੂ ਬਾਈ, ਜਿਹੜਾ ਵੀਰ ਮਰਜ਼ੀ। ਇਧਰੋਂ ਦੇਖੀ ਥਣਾਂ ਲੇਵੇ ਤੇ ਦੇਖੀ ਨਾੜਾਂ ਨੂੜਾਂ ਕਿੰਨੀਆਂ ਨੇ ਦੇਖ।
ਇਹਦਾ ਪ੍ਰਦੀਪ ਕੀ ਰੇਟ ਰਹੂਗਾ?
ਰੇਟ ਬਾਈ ਇਹਦਾ ਵਾਜਬ 1,40,000 ਰੁਪਿਆ।
ਇਹਦਾ ਬਾਈ ਕਹਿੰਦਾ ਲਵਾਂਗੇ 1,40,000। ਬਾਕੀ ਇੱਥੋਂ ਨਾੜਾਂ ਕਰ ਸਕਦੇ ਹੋ ਚੈੱਕ, ਤੇ ਕੱਦ ਵਿੱਡ ਵਾਲੇ ਮਾਮਲੇ 'ਚ ਵੀ ਤੇ ਉੱਤੋਂ ਵੀ ਸਟੇਟ ਆ, ਬਰੀਡਿੰਗ ਦੇ ਪੱਖ ਵਾਲੀ ਝੋਟੀ ਆ ਗਈ ਇਹ।
ਫੁੱਲ ਸਾਈਜ਼ ਆ ਬਾਈ, ਦੇਖ ਲੱਤਾਂ ਲੁੱਤਾਂ ਦੇਖ ਗੁਰੀ, ਬਰੀਕ ਬਹੁਤ ਆ। ਹਾਂ ਹਾਂ ਬਾਈ,
ਇਹ ਆ ਗਈ 2 ਨੰਬਰ ਤੇ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਬੂਰੀ, ਕਿਉਂਕਿ
ਇਹਦੀ ਬਾਈ ਵੀਡੀਓ ਬਕਾਇਦਾ ਆਪਣੇ ਕੋਲੇ ਆ।
ਠੀਕ ਹੈ ਜੀ, ਤੋਰ ਆ ਇਹਨੂੰ।
ਤੇ ਇਹ ਪਿਛਲੇ ਸਾਲ ਬਿਠਮੜੇ ਦੇ ਨਾਲ ਜਤੈਣ ਪਿੰਡ ਆ, ਉੱਥੋਂ ਲਈ ਸੀ।
ਠੀਕ ਹੈ ਜੀ,
ਹੁਣ ਤੋਕੜ ਆਪਣੇ ਕੋਲੇ ਦੁਬਾਰਾ ਆ ਗਈ। 3.5 ਮਹੀਨਿਆਂ ਦੀ ਵੀਰੇ ਨੈਟ ਕਲੀਅਰ ਆ ਤੇ 9 ਕਿਲੋ ਦੁੱਧ ਆ।
ਠੀਕ ਹੈ ਜੀ। 3.5 ਮਹੀਨਿਆਂ ਦੀ ਗੱਬਣ ਨਾਲ ਕੱਟਾ ਆ ਗਿਆ, ਕੱਟਾ ਵੀ ਬੂਰਾ ਹੀ ਆ ਗਿਆ।
ਹਾਂ ਬਾਈ,
ਤੇ ਦੁੱਧ ਹਾਜ਼ਰ ਕਿੰਨਾ ਪ੍ਰਦੀਪ ਆਉਣਾ?
8 ਕਿਲੋ ਬਾਈ ਚੋਲੇ ਹੁਣ।
8 ਕਿਲੋ ਡੰਗ ਤੋਂ ਡੰਗ ਚ ਪਾ ਦਾਂਗੇ।
ਹਾਂਜੀ
ਤੇ ਚੋਣ ਦੀ ਕਿਵੇਂ ਆ?
ਵਧੀਆ ਵੀਰੇ ਬਿਲਕੁਲ।
ਚੋਣ ਦੀ ਬਾਈ ਕਹਿੰਦਾ ਫੋਕੀ ਆ, ਤੇ ਉੱਤੋਂ ਬਾਡੀ ਦੀ ਫੁੱਲ ਚੜਾਈ ਰੱਖਦੀ ਆ, ਘਮਾਰਾ ਚੋਬਰਾ ਇੱਥੇ। ਤੇ ਆ ਗਈ ਬੂਰੇ ਕਲਰ ਚ, ਬੂਰੀਆਂ ਤੁਹਾਨੂੰ ਪਤਾ ਘੱਟੇ ਮਿਲਦੀਆਂ ਨੇ। ਤੇ ਮੇਨ ਪੁਆਇੰਟ ਆ ਜਿਹੜਾ ਆ ਵੀ ਤੋਕੜ ਗੱਬਣ ਗਈ
ਇਹਦੇ ਟੈਗ ਲੱਗਿਆ ਹੋਇਆ ਬਾਈ, ਆਪਦੇ ਪਿੰਡ ਦਾ ਰਿਕਾਰਡ ਨਿਕਲੂਗਾ ਇਹਦਾ ਸਾਰਾ।
ਵੀ ਪਿਓਰ ਹਰਿਆਣੇ ਦੀ ਆ,
ਹਾਂ, ਪਿਛਲੇ ਸਾਲ ਇਹਦੀ ਵੀਡੀਓ ਪਾਈ ਹੋਈ ਨੈਟ ਤੇ, ਉਹ ਵੀ ਨਿਕਲੂ। ਫੁੱਲ ਆਰਡਰ ਆ, ਜਿੰਨਾ ਕਹਦੇ ਓਨਾ ਬਣਾਉਂਦੀ ਆ।
ਆਪਣੇ ਕੋਲੋਂ ਗਈ ਸੀ।
ਆਪਣੇ ਕੋਲ ਗਈ ਹੋਈ ਆ।
ਮੇਰਾ ਖਿਆਲ ਆ ਆਪਾਂ ਚਵਾਈ ਵੀ ਤੀ ਇਹ ਆਪਣੇ ਉਹਦੇ ਪੇਜ ਤੇ ਬੂਰੀ।
ਨਹੀਂ ਉਹ ਅੱਡਾ ਬਾਈ, ਉਹ ਦੂਜੀ ਆ ਬੂਰੀ।
ਠੀਕ ਆ ਗੱਲ।
ਹਾਂ,
ਇਹਦਾ ਰੇਟ ਕੀ ਰਹੂਗਾ?
ਇਹ ਬਾਈ ਦੇ ਦਾਂਗੇ ਮੰਨ ਕੇ ਵੀ 1.15 ਦੀ।
1 ਲੱਖ ਤੇ 15 ਦੀ, 3.5 ਦੀ ਚੈੱਕ ਪਾਸ।
ਹਾਂ, ਚੈੱਕ ਪਾਸ ਬਾਈ।
ਦੁੱਧ ਹੈਗਾ 8 ਕਿਲੋ। ਤਾਜੀ ਦਾ ਕੀ ਰਿਕਾਰਡ ਦੱਸਿਆ ਪ੍ਰਦੀਪ ਇਹਦਾ?
ਤਾਜੀ ਬਾਈ 16-17 ਕਿਲੋ ਤੇ ਚੱਲੀ ਆ ਬਾਈ, ਆਪਣੇ ਘਰੇਲੂ ਵੀਰ ਲੈ ਗਏ ਸੀਗੇ।
ਤੇ ਤਾਜੀ ਦਾ ਰਿਕਾਰਡ ਤਕਰੀਬਨ 16-17 ਲੀਟਰ ਘਰੇਲੂ ਸੱਜਣ ਕੋਲੇ ਰਹੀ ਆ। ਤੇ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ, ਤੇ ਉਹ ਵੀ ਆ ਗਿਆ ਬੂਰੇ ਕਲਰ ਦੇ ਵਿੱਚ ਹੀ।
ਚਾਰੂ ਬਹੁਤ ਆ, ਸੋਹਣੀ ਸੋਹਣੀ ਵਧੀਆ
ਤੇ ਹੁਣ ਤੁਹਾਨੂੰ ਝੋਟੀ ਦਿਖਾ ਦਿੰਦੇ ਆਪਾਂ ਅਗਲੇ ਨੰਬਰ ਵਾਲੀ।
ਬਾਈ।
ਇਹ ਆ ਗਈ ਮੋਹਰਾ ਜੀ।
ਇਹਦੀ ਗੁਰੀ ਇਹ ਨਾ ਬੌਲੇ ਚੋਂ ਖਾਲੀ ਆ, ਲੇਵਾ ਤਾਂ ਮੰਨ ਕੇ ਵੀ HF ਗਾਂ ਨੂੰ ਉਨਾ ਲੱਗਦਾ ਨਹੀਂ ਜਿੰਨਾ ਇਹਨੂੰ ਲੱਗਿਆ ਹੋਇਆ ਸੀ।
ਠੀਕ ਆ ਜੀ, ਕਰੀ ਜਾਂਦੇ।
ਇਹ ਸਾਰੇ ਪ੍ਰੋਪਰ ਬੌਲੇ ਚੋਂ ਖਾਲੀ ਆ ਬਾਈ।
ਠੀਕ ਆ ਗੱਲ।
ਜਿਹੜਾ ਵੀਰ ਜੱਜਮੈਂਟ ਲਾਉਣਾ ਲਾ ਲੂ। ਦੁੱਧ ਇਹ 18-19 ਕਿਲੋ ਵਾਲੀ ਝੋਟੀ ਆ।
ਸੂਆ ਕਿਹੜਾ ਦਾ?
ਸੂਆ ਦੂਜਾ ਬਾਈ,
ਸੂਆ ਦੂਜਾ, ਤੇ ਸਿੰਗ ਇਹਦਾ ਵੀ ਤਕਰੀਬਨ ਬੰਦ ਜਿਹਾ ਹੀ ਆ ਗਿਆ ਨਾ।
ਟੌਪ ਹੀ ਨੇ ਬਾਈ ਸਾਰੀਆਂ, ਮਾੜੀ ਤਾਂ ਆਪਾਂ ਲੈਂਦੇ ਹੀ ਨਹੀਂ ਅੱਗੇ।
ਇਹਦਾ ਕੀ ਰੇਟ ਆ?
ਇਹ ਬਾਈ ਦੇ ਦਾਂਗੇ ਆਪਾਂ 55 ਦੀ ਝੋਟੀ ਦੇ ਦਾਂਗੇ, 155।
1 ਲੱਖ ਤੇ 55 ਦੀ।
ਹਾਂ
ਬਾਕੀ ਜੇ ਕਿਸੇ ਨੇ ਜੋੜਾ ਜੋੜਾ ਲੈਣਾ ਹੋਇਆ ਤਾਂ ਉਹ ਚੋਂ ਮਾਨਤਾਨ ਕਰ ਦਾਂਗੇ।
ਹੋ ਜਾਂਦਾ ਬਾਈ, ਪਰ ਗੱਲ ਐ ਆ ਬਾਈ, ਦੇਖ ਜਾਨਵਰ ਦੀ ਪੈਸੇ ਮੰਗਾਂਗੇ, ਜਿਵੇਂ ਹੁਣ ਵਿੱਚੋਂ ਕਹਿੰਦੇ ਨੇ ਆਪਾਂ ਤੇਰੀ ਵੀਡੀਓ ਤੇ ਵੀ ਕਈ ਵਾਰ ਵਿੱਚ ਨਾ ਕਮੈਂਟ ਕਰਨਾ ਰੇਟ ਜ਼ਿਆਦੇ ਆ ਬਾਈ।
ਠੀਕ ਆ ਗੱਲ।
ਜੇ ਇੱਕ ਗੱਲ ਆਪਾਂ ਨਾਰਮਲ ਗੱਲ ਕਰਦੇ ਆ, ਚੱਲ ਗੱਲ ਰੋਕ ਕੇ ਵੀ ਜੇ ਮੰਨ ਲਾ ਸਾਡੇ ਰੇਟ ਜ਼ਿਆਦੇ ਆ ਬਾਈ, ਫਿਰ ਤਾਂ ਸਾਡੇ ਕੋਲੇ 2-2 ਮਹੀਨੇ ਉਹੀ ਮਾਲ ਖੜਾ ਰਿਹਾ ਕਰੇ।
ਫਿਰ ਮਾਲ ਨਾ ਹੀ ਵਿਕੇ ਜੇ ਰੇਟ ਜ਼ਿਆਦਾ ਹੋ ਗਿਆ।
ਹਾਂ ਬਾਈ, ਹਰ ਬੰਦਾ ਸ਼ੌਕੀਨ ਬੰਦਾਗਾ, ਚੰਗੇ ਜਾਨਵਰ ਦੀ ਪੈਸੇ ਇਨਵੈਸਟ ਕਰਦਾ ਅੱਜ ਕੱਲ੍ਹ, ਕਿਉਂਕਿ ਹਰ ਤਰ੍ਹਾਂ ਦਾ ਮਾਰਕੀਟ 'ਚ ਗਾਹਕ ਆ, ਟੌਪ ਤੋਂ ਟੌਪ ਲੈਣ ਵਾਲਾ ਵੀ ਆ, ਹਲਕੀ ਤੋਂ ਹਲਕੀ ਲੈਣ ਵਾਲਾ, ਸਭ ਕੁਝ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਮਾਰਕੀਟ 'ਚ ਤਾਂ ਤਿਲ ਵੀ ਵਿਕਦੀ ਆ, ਦੁੱਲ ਵੀ ਵਿਕਦੀ ਆ, ਹਰੇਕ ਪ੍ਰਕਾਰ ਦੀ ਗਾਹਕੀ ਆ।
ਹਾਂ ਹਾਂ ਬਾਈ, ਇਹ ਕੱਟੀ ਆ ਗਈ ਬਾਈ ਦੂਜਾ ਸੂਆ,
ਕਾਹ ਇੱਕ ਦਿਨ ਦੀ ਸੂਈ ਆ?
ਤਾਜੀ ਸੂਈ ਹੋਈ ਆ ਬਾਈ।
ਇਹਦੇ ਨਾਲ ਬੱਚਾ ਕੀ ਆ ਗਿਆ?
ਕਿਵੇਂ ਬਾਈ?
ਬੱਚਾ ਕੀ ਆ ਗਿਆ ਨਾਲ?
ਇਹਦੇ ਮਗਰ ਕੱਟੀ ਆ।
ਥਣ ਦਾ ਸਾਈਜ਼ ਬਹੁਤ ਬਾ ਕਮਾਲ ਰੱਖਦੀ ਹੈ ਨਾ।
ਚਵਾਈ ਬੜੀ ਪਿਆਰੀ ਆ ਬਾਈ।
ਤੋਰੀ ਖੋਲ ਕੇ ਨੀ।
ਤੇ ਬਾਡੀ ਵਾਲੇ ਪੱਖ ਤੋਂ ਵੀ ਫੁੱਲ ਚੜਾਈ ਵਾਲੀ ਆ ਗਈ।
ਚਵਾਈ ਦੇਖ।
ਤੇ ਚਵਾਈ ਆ ਗਈ ਫੁੱਲ ਮੋਟੀ ਤੇ ਫੋਕੀ ਆ ਗਈ। ਬਾਕੀ ਇਹਦੇ ਥਣ ਦਾ ਸਾਈਜ਼ ਇਹ ਦੱਸਦਾ, ਜਾਣਕਾਰ ਸੱਜਣ ਇਹਦੇ ਥਣ ਦੇ ਸਾਈਜ਼ ਤੋਂ ਆਈਡੀਆ ਲਾ ਲੈਣਗੇ। ਤੋਰ ਚੋਬਰਾ। ਨਾਲ ਇਹਦੇ ਆ ਗਈ ਕੱਟੀ ਤੇ ਨਾੜੂਆ ਵੀ ਤੁਹਾਨੂੰ ਆਪਾਂ ਦਿਖਾ ਦੇਣਾ। ਕੱਟੀ ਵੀ ਤਕਰੀਬਨ ਤਕਰੀਬਨ ਜੈਡ ਬਲੈਕ ਹੀ ਆ ਗਈ ਸਾਰੀ ਤੇ ਸਿੰਗ ਵੀ ਝੋਟੀ ਬੰਦ ਰੱਖਦੀ ਆ।
ਦੁੱਧ ਦੇਊਗੀ ਗੁਰੀ ਬਾਈ, ਸਾਰੇ ਹੀ ਬੋਲੇ ਚੋਂ ਖਾਲੀ ਆ। ਇਹਦੀ ਵੀ ਵੀਡੀਓ ਆ ਵੀਰੇ ਕੱਲ ਦੀ ਸੂਈ ਹੋਈ ਦੀ ਤਾਜੀ ਦੀ, ਜਿਹੜਾ ਵੀਰ ਮਰਜ਼ੀ ਤਸੱਲੀ ਕਰ ਸਕਦਾ ਵੀਡੀਓ ਤੇ।
ਠੀਕ ਆ ਗੱਲ।
18 ਕਿਲੋ ਦੁੱਧ ਵੀਰੇ ਨੈਟ ਦੇਊਗੀ ਕੰਡੇ ਵਾਲਾ।
ਲੈ ਚੱਲ ਇਹਨੂੰ ਬਾਹਰੇ ਨੂੰ।
ਕਹਿਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੇ ਜਾਨਵਰ ਨੇ ਦੁੱਧ ਦੇਣਾ ਉਹੀ ਦੇਊਗਾ, ਦੂਜਾ ਨਹੀਂ ਦਿੰਦਾ।
ਠੀਕ ਆ ਗੱਲ। ਤੇ ਆ ਗਈ ਫੁੱਲ ਬਰੀਕ ਹਨਾ?
ਹਾਂਜੀ।
ਆ ਗਈ ਫੁੱਲ ਬਰੀਕੀਆਂ ਚ, ਥਣ ਦਾ ਸਾਈਜ਼ ਬਹੁਤ ਬਾਕਮਾਲ ਰੱਖਦੀ ਆ ਤੇ ਰੱਖਦੀ ਵੀ ਤਕਰੀਬਨ ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਹੀ ਰੱਖਦੀ ਆ। ਇੱਥੋਂ ਘੁਮਾ ਲਾ ਚੋਬਰਾ। ਤੇ ਬਾਕੀ ਬੌਲੇ ਚ ਬਾਈ ਕਹਿੰਦਾ ਜਦੋਂ ਫਸੀ ਹੋਈ ਆ ਉਦੋਂ ਦੀ ਵੀਡੀਓ ਆਪਣੇ ਕੋਲ ਹੈਗੀ ਆ।
ਬਾਈ ਵੀਡੀਓ ਭੇਜ ਦੂੰਗਾ, ਅਗਲਾ ਇਹ ਸੋਚੂਗਾ ਵੀ ਯਾਰ ਇੰਨਾ ਲੇਵਾ ਕਿੱਥੋਂ ਲਾਇਆ, ਕਿਉਂਕਿ ਬਾਈ ਜਾਨਵਰ ਬਰੀਡ ਵਾਲੇ ਨਹੀਂ ਲਾਉਣਾ ਲੇਵਾ ਹਨਾ।
ਠੀਕ ਆ ਗੱਲ। ਤੇ ਉੱਤੋਂ ਬਾਡੀ ਦੀ ਚੜਾਈ ਵੀ ਸੋਹਣੀ ਰੱਖਦੀ ਆ।
ਹਾਂ ਬਾਈ, ਹਾਂ ਹਾਂ।
ਇਹਦਾ ਪ੍ਰਦੀਪ ਕੀ ਰੇਟ ਰਹੂਗਾ?
ਇਹ ਬਾਈ 1,85,000 ਰੁਪਏ ਲੈਣ ਦੇਣਾ ਬਾਈ।
ਇਹਦਾ ਹੈਗਾ ਲੈਣਾ ਦੇਣਾ 1,85,000। ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਰੀਕ ਦੇਖ ਗੁਰੀ ਵੀਰੇ, ਐ ਨਹੀਂ ਕੱਲਾ ਵੀ ਯਾਰ ਜਾਨਵਰ ਜਾਨਵਰ ਨਹੀਂ ਹੁੰਦਾ, ਕੱਲੇ ਜਾਨਵਰ ਦੇ ਗੁਣ ਵੀ ਵਿਕਦੇ ਆ।
ਤੇ ਠੰਡੀ ਵੀ ਆ ਗਈ ਸੁਭਾਅ ਚ ਪੂਰੀ।
ਹਾਂ ਬਾਈ,
ਤੇ ਪਲੱਸ ਪੁਆਇੰਟ ਆ ਜਿਹੜਾ ਨਾਲ ਇਹਦੇ ਆ ਗਈ ਕੱਟੀ। ਤੇ ਹੁਣ ਤੁਹਾਨੂੰ ਇੱਕ ਝੋਟੀ ਆਪਾਂ ਆਹ ਦਿਖਾ ਦਨੇ ਵੀ ਫੁੱਲ ਡਬਲ ਆ ਗਈ। ਇਹ ਗੱਭਣਾ ਬਾਈ, ਇਹ ਕਿਹ ਦਿਨ ਕੱਢਦੀ ਆ?
ਗੱਬਣਾ ਨੇ ਬਾਈ, ਇਹ ਹਫਤਾ ਲਊਗੀ ਗੁਰੀ।
ਇੱਕ ਹਫ਼ਤੇ ਦੀ ਕੱਚੀ ਆ।
ਹਾਂ ਬਾਈ,
ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਰਿਕਾਰਡ ਬਾਈ ਇਹ 14 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲੈ ਬਾਈ।
ਠੀਕ ਆ ਗੱਲ।
ਹਾਂਜੀ, ਇਹ ਦੇਵਾਂਗੇ 1.65 ਦੀ ਵੀਰੇ।
ਇਹਦਾ ਰੇਟ ਕੀ ਰਹੂ ਪ੍ਰਦੀਪ? 1,65,000 ਦੀ ਵਜਨ ਵਾਲੀ ਆ ਗਈ, ਵੱਡੀ ਬੁੱਢੀ ਇਹ ਵੀ ਫੁੱਲ ਆ ਗਈ ਹੈ ਨਾ।
ਹਾਂ ਹਾਂ ਬਾਈ, ਇਹ ਕੱਟੀ ਵੀ ਬਾਈ ਜਿਵੇਂ ਕਹਿੰਦੇ ਨੇ ਇੱਕ ਤਰ੍ਹਾਂ ਦਾ ਨਮੂਨਾ ਹੀ ਹੈ, HF ਗਾਂ ਵਾਂਗੂ ਮਗਰ ਤੱਕ ਅੱਗੇ ਅੱਗੇ ਪਿੱਛੇ ਦਾ ਲੇਵਾ, ਬਰੀਕ ਇੰਨੀ ਆ, ਦੇਖੀ ਗੁਰੀ, ਲੈ
ਤੇ ਆ ਵੀ ਝੋਟੀ ਗੱਭਣਾ। ਠੀਕ ਹੈ ਗੱਲ। ਗੰਡੇ ਦੇ ਦੇ ਜੇ ਪੂਛ ਨੂੰ।
ਲੈ ਚੱਕ ਤੋਰੀ ਪਤਾ।
ਤੇ ਬਾਕੀ ਇੱਧਰ ਤੋਂ ਸਿੰਗ ਵੀ ਜਮਾ ਬਰੀਕ ਰੱਖਦੀ ਆ ਤੇ ਕੱਦ ਕਾਠ ਵੀ ਫੁੱਲ ਵੱਡਾ ਆ ਗਿਆ ਤੇ ਬਾਡੀ ਵਾਲੀ ਝੋਟੀ ਆ ਗਈ। ਇਹ ਵੀ ਤੁਹਾਨੂੰ ਆਪਾਂ ਬਾਹਰੇ ਤੋਰ ਕੇ ਦਿਖਾ ਦਿੰਦੇ ਆ। ਸੂਆ ਦੂਜਾ ਇਹਦਾ ਬਾਈ
ਦੂਜਾ ਸੂਆ, 6 ਦੰਦ ਆ ਗੁਰੀ, 15 ਕਿਲੋ ਦੁੱਧ ਨੈਟ ਦਊ, ਜਿਹੜਾ ਮਰਜ਼ੀ ਲੈ ਜੇ। ਬਾਕੀ ਰੇਟ ਇਹਦਾ ਗੁਰੀ ਜਿਹੜਾ ਆਪਾਂ ਕਰਾਂਗੇ ਬੇਕਮਾਲ ਹੀ ਆ, 1.45 ਦੀ ਕੱਟੀ ਦੇ ਦਾਂਗੇ ਬਾਈ, ਜਿੱਥੇ ਮਰਜ਼ੀ ਤਸੱਲੀ ਕਰ ਲੈ, ਇਦਾਂ ਦੀ ਕੱਟੀ ਦਾ ਕੋਈ ਮੁੱਲ ਨਹੀਂ ਮੰਗੂਗਾ।
1,45,000 ਦੀ।
ਅੱਗੇ ਪਿੱਛੇ ਦਾ ਹਵਾਨਾ, 15 ਕਿਲੋ ਦੁੱਧ ਨੈਟ ਦੇਣ ਵਾਲੀ ਕੱਟੀ ਆ।
ਤੇ ਆ ਗਈ ਸੱਜਣੋ ਫੁੱਲ ਬਰੀਕੀਆਂ 'ਚ ਇਹ ਵੀ
ਜਮੇ ਕੱਲਾ ਕਲੰਗ ਗੁਰੀ, ਇੱਕ ਥਾਂ ਤੇ ਵੀ ਇਹਦੇ ਐਕਸਟਰਾ ਫੈਟ ਨਹੀਂ।
ਫਿੱਟ ਫਿੱਟ ਜੀ ਆ ਗਈ ਪੂਰੀ ਹਨਾ।
ਅੱਗੋਂ ਅਗਾੜੀ ਦੇਖੀ ਕਿੱਥੋਂ ਸਟਾਰਟ ਹੁੰਦੀ ਹੈ ਬਾਈ।
ਗਾਂ ਵਾਲੇ ਬੰਨੇ ਵੀ ਆਰਡਰ ਸੋਹਣਾ ਬਣਾਊ ਕਿਉਂਕਿ ਇਹਦੇ ਦਿਨ ਪੈਂਡਿੰਗ ਨੇ ਹਜੇ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਹਫਤਾ ਲੈ ਜੂ ਬਾਈ, ਇੱਕ ਹਫਤਾ ਲੈ ਜੂ ਬਾਈ।
ਹਾਂ, ਇੱਕ ਹਫ਼ਤੇ ਤੱਕ
ਦੇਣ ਲੈਣ ਵਾਲਾ ਰੇਟ ਆ ਮੇਰਾ ਵੀਰ, ਇਹਦੇ ਵਿੱਚ 1500 ਦਾ ਮਾਨਤਾਨ ਤਾਂ ਹੋ ਜੂ ਜੇ ਆਪਾਂ ਕਹੀਏ ਵੀ ਬਾਹਲਾ ਉੱਲਾ ਨਹੀਂ, ਕਿਉਂਕਿ ਬਹੁਤ ਬਾਈਆਂ ਦੇ ਫੋਨ ਆਉਂਦੇ ਨੇ ਵੀ ਸਾਨੂੰ ਟੌਪ ਦੀ ਮੈਂ ਚਾਹੀਦੀ ਆ।
8-10 ਹਜ਼ਾਰ ਵਾਲਾ ਕੇਸ ਨਹੀਂ ਹੈਗਾ।
ਹਾਂ, ਟੌਪ ਦੀ ਹਰੇਕ ਬੰਦਾ ਕਹਿੰਦਾ ਵੀ ਟੌਪ ਦੀ ਕੱਟੀ, ਸਾਰੀਆਂ ਦੇ ਓਰੀਜਨਲ ਸਿੰਗ ਨੇ, ਕਿਸੇ ਦਾ ਕੋਈ ਸਿੰਗ ਨਹੀਂ ਬਣਿਆ ਹੋਇਆ ਹਲੇ।
ਠੀਕ ਹੈ ਗੱਲ। ਤੇ ਬਾਕੀ ਬਾਡੀ ਵਾਲੇ ਪੱਖ ਤੋਂ ਵੀ ਸ਼ਾਨਦਾਰ ਆ ਗਈ ਤੇ ਥੱਲੇ ਵਾਲੀ ਕੁਆਲਿਟੀ ਤੋਂ ਵੀ।
ਹਾਂ
ਆਰਡਰ ਇੱਥੋਂ ਚੈੱਕ ਕਰ ਲਿਓ ਵੀ ਅੱਗੇ ਪਿੱਛੇ ਦਾ ਬਣਾਊਗੀ ਸ਼ੂ ਤੱਕ ਦਾ। ਤੇ ਰੇਟ ਤਕਰੀਬਨ ਫਿਕਸ ਦੇ ਏੜ ਗੇੜ ਜੀ ਦੱਸੇ ਨੇ ਬਾਈ ਨੇ।
ਬਾਕੀ ਬਾਈ ਪਤਾ ਗੁਰੀ, ਸ਼ੁਰੂ ਤੋਂ ਤੂੰ ਵੀਡੀਓ ਬਣਾਉਣਾ, ਤੈਨੂੰ ਪਤਾ ਵੀ ਆਪਣੀ ਆਦਤ ਇਹ ਆਪਾਂ ਵੀਡੀਓ ਦੇ ਵਿੱਚ ਰੇਟ ਦੱਸਣਾ ਹੀ ਦੱਸਣਾ, ਕਿਉਂਕਿ ਬਾਈ ਆਪਾਂ ਰੇਟ ਨਾ ਦੱਸੋ, ਕਈ ਵਾਰ ਕਿਸੇ ਨੇ ਬਜਟ ਘੱਟ ਲਾਉਣਾ ਹੁੰਦਾ, ਅਗਲਾ ਕਹਿੰਦਾ ਆਪਾਂ ਜਿਹੜਾ ਰੇਟ ਦੱਸਤਾ ਰੇਟ ਆਪਾਂ ਹਰ ਜਾਨਵਰ ਦਾ ਕਰ ਦੇਣਾ। ਤੋਰ ਪੁੱਤ ਇਹਨੂੰ।
ਤੇ ਆ ਆ ਗਿਆ ਜਰਸੀ ਦਾ ਤੋਹਫਾ, ਤੋਰ ਚੋਬਰਾ ਇਹਨੂੰ ਵੀ, ਇਹਦੀ ਡਿਮਾਂਡ ਜ਼ਿਆਦਾ ਹੁੰਦੀ ਆ ਮਾਰਕੀਟ 'ਚ ਜਮਾ।
ਟੌਪ ਵਾਲੇ ਜਾਨਵਰ ਨੇ ਬਾਈ, ਹਰ ਤਰ੍ਹਾਂ ਦੀ ਡਿਮਾਂਡ ਦਾ ਜਾਨਵਰ ਅੱਜ ਆਪਣੇ ਫਾਰਮ ਤੇ, ਇਹ ਨਹੀਂ ਹੈਗਾ।
ਆ ਲੈ ਚੱਲ ਇਹਨੂੰ ਬਾਹਰਲੇ ਬੰਨੇ ਕੱਢ ਲਾ।
ਬਾਹਰ ਹੀ ਕੱਢ ਲਈ ਪੁੱਤ, ਇਹਨੂੰ ਵੀ ਬਾਹਰ ਲਿਆ, ਨਾਲ ਹੀ ਬਾਹਰ ਤੋਰ ਦਿਓ।
ਆ ਜਾ ਲਿਆ, ਦੋਨੀ ਤੋਰਦਾ ਇਕੱਠੀਆਂ। ਇਹਦਾ ਸੂਆ ਕਿਹੜਾ ਪ੍ਰਦੀਪ?
ਐਂ ਕਰੋ, ਇਹ ਕੱਲੀ ਕੱਲੀ ਗਾਈ ਬਾਹਰ ਤੋਰੀ ਆਇਓ ਨਾਲ ਦੀ ਨਾਲ, ਇੱਕ ਜਦੋਂ ਨਿਬੜ ਜਾ ਕਰੂ ਬਾਹਰ ਹੀ ਤੋਰ ਲਾਂਗੇ।
ਆ ਇਧਰਲੇ ਬੰਨੇ ਲਿਆ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਗੁਰੀ, 6 ਦੰਦ ਦਾ, ਹਫਤਾ ਲੈ ਜੂ ਗੁਰੀ, ਬਹੁਤ ਪਿਆਰੀ ਵੱਛੀ ਆ।
ਕਿੰਨੇ ਦਿਨ ਕੱਢਦੀ ਆ?
ਪਰ ਜਿਹੜਾ ਬਾਈ ਇਹਨੇ ਹੁਣ ਦੇਖ, ਆਮ ਤੌਰ ਤੇ ਆਪਾਂ ਵੀਡੀਓ ਹੋਰ ਤੂੰ ਵੀ ਬਣਾਉਣ ਜਾਣਾ, ਅਗਲਾ ਕਹਿੰਦਾ 25 ਕਿਲੋ ਦਿੱਤਾ, ਪਰ ਇਹਨੇ ਜਿਹੜਾ ਜੈਨੂਅਨ ਦੁੱਧ ਵੀਰੇ 20 ਕਿਲੋ ਦਿੱਤਾਗਾ ਪਲੂਣ ਨੇ।
ਇੱਕ ਹਫ਼ਤਾ। ਠੀਕ ਆ ਗੱਲ, ਠੀਕ ਆ ਗੱਲ। ਤੇ ਆਰਡਰ ਬਣਾਊਗੀ ਨਾਲ ਲੱਗਵਾ ਬਿਲਕੁਲ, ਇਧਰਲੇ ਬੰਨੇ ਘੁਮਾ ਲਾ ਬਾਈ।
ਨਾੜਾਂ ਨੂੜਾਂ ਬਹੁਤ ਸੋਹਣੀਆਂ ਨੇ। ਹਾਂ,
ਤੇ ਆਰਡਰ ਬਣਾਊਗੀ ਸੱਜਣੋਂ ਫੁੱਲ ਸਾਈਜ਼ ਦਾ, ਤੇ ਬਿਊਟੀ ਵਾਲੇ ਪੱਖ ਤੋਂ ਵੀ ਸੋਹਣੀ ਆ ਗਈ ਜੇ ਗੱਲ ਕਰ ਲਈਏ।
ਪਰਨ ਤੋਰ ਦੇ, ਧੁੱਪੇ ਨੂੰ ਤੋਰ ਦੇ। ਹਾਂ ਬਾਈ,
ਤੇ ਆਰਡਰ ਆ ਗਿਆ ਬਿਲਕੁਲ ਨਾਲ ਲੱਗਵਾ, ਘੁਮਾ ਲਾ ਬਾਈ ਇੱਥੋਂ, ਇੱਥੋਂ ਘੁਮਾ ਲਾ। ਦਿਨ ਇਹਦੇ ਬਾਈ ਕਹਿੰਦਾ ਇੱਕ ਹਫ਼ਤਾ ਪੈਂਡਿੰਗ ਆ ਪਹਿਲਣ ਦਾ।
ਬਹੁਤ ਪਿਆਰਾ ਬੱਚਾ ਬਾਈ। ਰੇਟ ਇਹਦਾ ਜਮਾ ਵਾਜਬ, 85,000 ਰੁਪਏ ਦੀ ਵੱਛੀ ਦੇ ਦਾਂਗੇ
ਆ ਲੈ ਚੱਲ ਬਾਈ ਅੰਦਰ ਨੂੰ। 20 ਕਿਲੋ ਦਾ ਰਿਕਾਰਡ ਆ ਪਹਿਲਣ ਦਾ ਤੇ ਆ ਗਈ ਪਿਓਰ ਜਰਸੀ ਚ।
ਬਾਈ। ਮਿਲਦੀ ਹੀ ਨਹੀਂ ਜਰਸੀ ਜਿਹੜੀ ਆਪਣੀ, ਇਹ ਫਾਰਮ ਚੋਂ ਪਰਚੇਜ ਕੀਤੀਆਂ ਹੋਈਆਂ ਨੇ। ਆਪਣੇ ਕੋਲੇ 3 ਜਰਸੀਆਂ ਨੇ, ਬਾਕੀ HF ਦੇ ਨਗੀਨੇ ਨੇ।
ਠੀਕ ਆ ਜੀ, ਠੀਕ ਆ ਗੱਲ।
ਹਾਂ, ਇਹ ਓਰੀਜਨਲ 2 ਦੰਦ ਆ ਬਾਈ।
ਤੇ ਹੁਣ ਲਿਆ 2 ਨੰਬਰ ਵਾਲੀ, ਇਹ ਉਹਦੇ ਨਾਲ ਵੀ ਚੱਕਵੀਂ ਲੱਗਦੀ ਆ ਮੈਨੂੰ।
ਹਾਂ, ਨਹੀਂ ਟੌਪ ਦੇ ਫਾਰਮ ਚੋਂ ਲਈਆਂ, ਤੈਨੂੰ ਦੱਸਿਆ ਪਹਿਲਾਂ। ਤੇ ਵੱਛੀ ਦਾ ਇਹਦਾ ਵੀ ਹਫਤਾ ਪਿਆ, ਦੁੱਧ 22-23 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ। ਧੁੱਪੇ ਲੈ ਜਾ ਪੁੱਤ ਇੱਧਰ ਨੂੰ
ਐ ਨੂੰ ਲੈ ਚੱਲ, ਧੁੱਪ ਜੀ ਦਿਖੂਗੀ ਸਮਾਰ ਕੇ। ਆ ਗਈ 100% ਜਰਸੀ ਪਿਓਰ ਕਹਿ ਲੈਣਾ ਜੀ ਇਹਨੂੰ।
ਥੋੜਾ ਨਾ ਗੁਰੀ, ਮੂਰੀ ਦਾ ਕਰਦੀਆਂ ਨੇ ਥੋੜਾ ਜਿਹਾ, ਖੁੱਲੀਆਂ ਆਈਆਂ ਕਰਕੇ ਨਾ।
ਬੋਚ ਕੇ ਬੋਚ ਕੇ ਬੋਚ ਕੇ ਇਧਰਲੇ ਬੰਨੇ ਮੋੜ ਲਿਆ, ਨੇੜਿਓਂ ਨੇੜਿਓਂ ਲਿਆ ਲਿਆ।
ਨੇੜੇ ਨੇੜੇ ਪੁੱਤ, ਨੇੜੇ ਫੜ ਲਾ। ਥੋੜਾ ਰੱਸੇ ਦਾ ਕਰਦੀਆਂ ਨੇ ਬਈ, ਆਈਆਂ ਕਰਕੇ ਖੁੱਲੀਆਂ।
ਠੀਕ ਹੈ ਜੀ। ਦੰਦਾਂ ਚ ਆ ਗਈ ਪਿਓਰ ਦੋ ਦੰਦ। ਰੋਕੀ ਰੋਕੀ ਇੱਥੇ,
ਦੋਂਦੀ ਬਾਈ, ਦੋਂਦੀ। ਟੌਪ ਵਾਲੇ ਜਾਨਵਰ ਨੇ ਗੁਰੀ ਵੀਰੇ, ਜਿਹੜਾ ਲਊਗਾ ਅੱਗੇ ਚਲੋ ਹੁਣ ਅਗਲਾ ਪੈਸੇ ਲਾਉਂਦਾ ਕੋਈ ਵੀ ਹਨਾ, ਤਿਆਰੀ ਇੰਨੀ ਕੁ ਕਰਨੀ ਆ।
ਇੱਥੇ ਰੋਕ ਲਾ। ਠੀਕ ਹੈ ਗੱਲ।
ਇਧਰੋਂ ਗਾੜੀ ਗੁੜੀ ਦੇਖ ਕਿੱਥੋਂ ਵਧੀਆ, ਥਣ ਥੁਣ ਬੜਾ ਵਧੀਆ, ਮੁੱਠੀ ਦੀ ਚੁਆਈ ਵਾਲਾ ਥਣ।
ਲੈ ਚੱਲ ਬਾਈ। ਇਹਦੇ ਕਿੰਨੇ ਦਿਨ ਪੈਂਡਿੰਗ ਨੇ ਪ੍ਰਦੀਪ?
ਇਹਦਾ ਵੀ ਹਫਤਾ ਪਿਆ ਬਾਈ।
ਇੱਕ ਹਫਤਾ।
ਪੂਰਾ ਕੁਆਲਿਟੀ ਦੇਖ, ਫੇਸ ਕੁਆਲਿਟੀ।
ਤੇ ਲੈ ਚੱਲ, ਆਰਡਰ ਇਹ ਵੀ ਬਿਲਕੁਲ ਨਾਲ ਲੱਗਮਾ ਰੱਖੂਗੀ, ਗਾਂ ਵਾਲੇ ਬੰਨੇ ਵੀ ਚੰਗਾ ਰੱਖੂ ਤੇ ਪਿਛਾਂ ਵਾਲੇ ਪੱਖ ਤੋਂ ਵੀ ਜੇ ਗੱਲ ਕਰ ਲਈਏ, ਨਾਲ ਨਾਲ ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਤੇ ਮਿਲਕ ਲੈਣ ਵਾਲੇ ਪੱਖ 'ਚ ਤਾਂ ਹੋਊਗੀ ਹੋਊਗੀ।
ਹਾਂ ਬਾਈ, ਜਿੱਦਣ ਗੁਰੀ ਤਿਆਰ ਹੋ ਗਈ, ਬਹੁਤ ਵਧੀਆ ਜਾਨਵਰ ਆ ਵੀਰੇ। ਪਤਾ ਕੀ ਗੱਲ ਹੁੰਦੀ ਆ, ਹੁਣ 2 ਸਾਲ ਦਾ ਬੱਚਾ ਹਲੇ, ਜਿਹੜੇ ਵਧੀਆ ਬੰਦੇ ਵੀਰ ਆਪਣੇ ਇਨਵੈਸਟ ਕਰਦੇ ਆ ਪੈਸੇ, ਅਗਲਾ ਮੁੱਲ ਲੱਗਿਆ ਮੁੜਦਾ ਬਾਈ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਇੱਥੇ ਰੋਕ ਲੈ, ਨਾਲੇ ਤਾਂ ਨਸਲ ਚੰਗੀ ਤਿਆਰ ਕਰ ਦੂ। ਤੇ ਬਾਕੀ ਹੈਗੀ ਦੰਦਾਂ 'ਚ ਹੀ ਆ, ਜਿਵੇਂ ਆਪਣੇ ਭਰਾਵਾਂ ਦੀ ਡਿਮਾਂਡ ਹੁੰਦੀ ਆ ਨਾ ਵੀ ਦੋ ਦੰਦ ਚਾਰ ਦੰਦ ਹੋਵੇ।
ਦੋਂਦੀ ਬਾਈ, ਦੋਂਦੀ। ਲੈ ਜਾ ਪੁੱਤ।
ਲੈ ਚੱਲ ਬਾਈ। ਇਹਦਾ ਕੀ ਰੇਟ ਰਹੂ ਪ੍ਰਦੀਪ?
ਇਹਦਾ ਬਾਈ ਜਮਾ ਵਾਜਬ ਰੇਟ 95,000 ਰੁਪਿਆ, ਬਾਕੀ ਮਾਨਤਾਨ ਵੀਰੇ ਕਰ ਦਿਆਂਗੇ।
ਇਹ ਦੇ ਦਾਂਗੇ 95 ਦੀ।
ਜੇ ਕੋਈ ਜੋੜਾ ਜਰਸੀਆਂ ਦਾ ਕਿਤੇ ਵੀ ਬਾਈ ਨੇ ਪਹੁੰਚ ਕਰਾਉਣੀ ਆ, 150-200 ਕਿਲੋਮੀਟਰ ਤੱਕ ਬਾਈ ਜੋੜੇ ਦੀ ਪਹੁੰਚ ਕਰਦਾ।
ਠੀਕ ਆ ਗੱਲ। ਜੋੜੇ ਦੀ ਬਾਈ ਕਹਿੰਦਾ 150 200 ਮੀਲ ਤੱਕ ਪਹੁੰਚ ਵੀ ਹੋ ਜੂ। ਤੇ ਇੱਕ ਤੁਹਾਨੂੰ ਆ ਦਿਖਾ ਦਿੰਦੇ ਤੋਹਫਾ,
ਇਹਦੀ ਹੁਣ ਚੀਜ਼ ਦਿਖਾਉਣਾ ਗੁਰੀ, ਇਧਰ ਮੂੰਹ ਪੱਟ ਪੁੱਤੇ ਦਾ।
ਤੇ ਇੱਥੇ ਰੋਕ ਲਾ,
ਓਰੀਜਨਲ ਗੁਰੀ ਖੀਰੀ ਆ, ਦੇਖ ਲੈ, ਕਹਿ ਦਿੰਦਾ ਅਗਲਾ ਜਮਾ ਖੀਰਾ ਬੱਚਾ ਇੱਕ ਵੀ ਦੰਦ ਨਹੀਂ।
ਮੂੰਹੋਂ ਖੀਰੀ ਆ ਗਈ ਤੇ ਦੰਦਾਂ 'ਚ ਆ ਗਈ ਪਿਓਰ ਖੀਰੀ। ਲੈ ਚੱਲ। ਤੇ ਆ ਵੀ ਪਿਓਰ ਜਰਸੀ ਚ ਗਈ ਬਿਲਕੁਲ।
20 ਦਿਨਾਂ ਦੀ ਕੱਚੀ ਕੱਚੀ ਆ, ਹਾਈਟ ਬਹੁਤ ਆ ਵੱਛੀ ਦੀ। ਰੇਟ ਜਿਹੜਾ ਇਹਦਾ ਜਮਾ ਵਾਜਬ ਜਿਹੋ ਜਿਹਾ ਅੱਜ ਕੋਈ ਕੇਅਰ ਕਰ ਲੂਗਾ ਵੀਰੇ, 65,000 ਦਾ ਬੱਚਾ ਦੇ ਦਾਂਗੇ।
65 ਦੀ ਆਪਾਂ ਇਹ ਦੇ ਦਿਆਂਗੇ, ਸਾਂਭ ਸੂਮ ਵਾਲੇ ਛੱਡ ਦਾਂਗੇ।
ਹਾਂਜੀ, ਛੱਡ ਦਾਂਗੇ
ਆ ਵਪਾਰੀ ਇਹਨੂੰ ਲਿਜਾ ਕੇ ਸਾਂਭ ਕੇ ਇਹ 'ਚੋਂ ਚੰਗੇ ਪੈਸੇ ਕਮਾ ਸਕਦਾ, ਵੇਚਣ ਵਾਲਾ ਸੱਜਣ ਵੀ ਇਹ 'ਚੋਂ ਕਮਾਈ ਕਰ ਸਕਦਾ।
ਵਧੀਆ। ਹਾਂ ਬਈ, 85,000 ਦੀ ਵੱਛੀ ਹੈ ਜਿੱਦਣ ਤਿਆਰ ਹੋ ਗਈ।
ਬਾਕੀ ਘਰੇਲੂ ਵਾਸਤੇ ਮੌਕਾ ਹੈਗਾ ਜਿਹੜੇ ਭਰਾ ਨੇ ਫਾਰਮ 'ਚ ਤਿਆਰ ਕਰਨੀ ਆ ਲਿਜਾ ਕੇ।
ਮੋੜੀ ਪੁੱਤ, ਫੇਸ ਕੁਆਲਿਟੀ ਦੇਖੀ ਗੁਰੀ ਕਿੰਨੀ ਕੁ ਵਧੀਆ ਇਹਦੀ।
ਇਹ ਇੱਥੋਂ ਘੁਮਾ ਲਾ ਬਾਈ, ਕਿਉਂਕਿ ਕਈ ਭਰਾਵਾਂ ਨੂੰ ਇਦਾਂ ਹੁੰਦਾ ਵੀ ਆਪਾਂ ਕੱਚਾ ਪਸ਼ੂ ਲੈ ਕੇ ਤਿਆਰ ਕਰਨਾ ਘਰੇ।
ਥੋੜਾ ਨਾ ਰੱਸੇ ਦੀ ਔਲ ਬਹੁਤ ਕਰਦੀਆਂ ਨੇ।
ਇੱਥੇ ਰੋਕ ਲਾ, ਇੱਥੇ ਰੋਕ ਲਾ।
ਬਸ ਪੁੱਤ ਬਸ।
ਇੱਥੋਂ ਚੈੱਕ ਕਰ ਸਕਦੇ ਹੋ ਫੇਸ ਵਾਲੇ ਪੱਖ ਤੋਂ।
ਇਹਨਾਂ ਦੇ ਵਿੱਚ ਕੋਈ ਬਲੱਡ ਮਿਕਸ ਨਹੀਂ ਗੁਰੀ, ਜਿਵੇਂ ਆਪਾਂ ਕਹਿੰਦੇ ਵੀ ਇਹਨਾਂ ਜਾਣਾ ਵੀ ਕੋਈ ਸਾਹੀਵਾਲ ਦਾ ਕਰਾਸ ਆ ਗਿਆ, HF ਦਾ ਆ ਗਿਆ।
ਹਾਂਜੀ ਹਾਂਜੀ। ਤੇ ਆ ਗਈ ਜਮਾ ਪਿਓਰ, ਮੱਥੇ 'ਚ ਟੋਆ ਆ ਗਿਆ, ਮੂੰਹ ਵੀ ਬਿਲਕੁਲ ਛੋਟਾ ਆ ਗਿਆ।
ਲੈ ਜਾ। ਬਾਕੀ ਗੁਰੀ ਐ ਦੋ ਚਾਰ ਸੂਏ ਬੰਦਾ ਰੱਖ ਵੀ ਲੂ ਬਾਈ, ਖੀਰੀ ਆ ਲਾ ਲਾ ਛਿੱਗੀ ਕਿਤੇ ਤੀਜੇ ਸੂਏ ਜਾ ਕੇ ਹੋਊ।
ਲੈ ਚੱਲ ਬਾਈ। ਆ ਦੰਦਾਂ 'ਚ ਆ ਗਈ ਖੀਰੀ, ਕੱਦ ਕਰੂਗੀ ਫੁੱਲ ਇਹ ਦੂਜੇ ਤੀਜੇ ਸੂਏ ਜਾ ਕੇ, ਤੇ ਲੰਬੀ ਲੰਬੀ ਵੀ ਫੁੱਲ ਆ, ਕਿਉਂਕਿ ਇਹ ਸਾਹਮਣੇ ਵਾਲੀਆਂ ਚੀਜ਼ਾਂ ਨੇ, ਲੁਕਣ ਵਾਲੀ ਚੀਜ਼ ਨਹੀਂ ਹੈਗੀ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ।
ਜਾਣ ਦੇ, ਜਾਣ ਦੇ।
ਲੰਬਾਈ ਹੋ ਗਈ, ਕੱਦ ਕਾਠ ਹੋ ਗਿਆ। ਤੇ ਇੱਕ ਆ ਤੁਹਾਨੂੰ ਟਰੱਕ ਜਿੱਡੀ ਵੈੜੀ ਦਿਖਾ ਦੇਣਾ ਇੱਥੇ।
ਇੱਕ ਮਿੰਟ ਰੁਕ। ਇਹ ਗੁਰੀ ਦੂਜਾ ਸੂਆ ਵੱਛੀ ਆ ਬਾਈ।
ਠੀਕ ਹੈ ਜੀ,
ਜਿੱਦਾਂ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਜਿਹੜੇ ਰੇਟ ਸੀ, ਉਦੋਂ ਇਦਾਂ ਦੀ ਵੱਛੀ 2 ਲੱਖ ਦੀ, 80 90 ਦੀ ਆਪਾਂ ਆਪ ਲੈ ਲੈਂਦੇ ਸੀ।
ਠੀਕ ਹੈ ਗੱਲ,
ਇਹ ਵੀ ਬਾਈ ਕੱਚੀ ਕੱਚੀ, ਇਹ ਵੀ ਤੋਹਫਾ ਹੀ ਇੱਕ ਤਰ੍ਹਾਂ ਦਾ। ਜੇ ਕੋਈ ਬੰਦਾ ਫਾਰਮ ਵਾਲਾ ਜਾਂ ਕੋਈ ਵੀਰ ਲੈ ਗਿਆ ਇਹਨੂੰ, 20 22 ਦਿਨ ਇਹਨੂੰ ਸਾਂਭ ਲਿਆ, 25 ਦਿਨ ਮੰਨ ਕੇ 20 ਤੋਂ 25 ਦਿਨ ਇਹ ਵੱਛੀ ਲਊਗੀ ਤੇ 37 ਕਿਲੋ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ ਜੀ। ਤੇ ਆਰਡਰ ਰੱਖੂ ਬਿਲਕੁਲ ਨਾਲ ਲੱਗਵਾ ਨਾ।
ਅੱਡਰ ਮੈਂ ਕਿਹਾ ਬਾਈ ਜਿੰਨਾ ਬਣਾਊ ਕੰਪੈਕਟ ਅੱਡਰ ਬਣਾਊਗੀ। ਜਿਹੜਾ ਰੇਟ ਆ ਗੁਰੀ, ਰੇਟ ਸਾਰੇ ਜਾਨਵਰਾਂ ਦੇ ਆਪਣੇ ਇਦਾਂ ਦੇ ਨੇ ਵੀ ਜਿੱਥੇ ਮਰਜ਼ੀ ਅਗਲਾ ਤਸੱਲੀ ਕਰ ਲੇ।
ਠੀਕ ਹੈ ਗੱਲ,
ਲੈਣ ਦੇਣ ਵਾਲਾ ਅੱਜ ਵਾਲਾ ਰੇਟ 1.35 ਆ ਵੱਛੀ ਦਾ। ਜਿਹੜਾ ਫਾਰਮ ਵਾਲਾ ਵੀਰ ਲੈ ਗਿਆ, 1.70 75 ਦੀ ਤਿਆਰ ਹੋ ਕੇ ਵਿਕੂ। ਜੇ ਆਪਣੇ ਕੋਲੇ ਰਹਿ ਗਈ, ਆਪਾਂ ਵੀ ਇੰਨੇ ਦੀ ਵੇਚਾਂਗੇ ਜੇ ਆਪਾਂ ਕਹੀਏ ਵੀ ਤੋਹਫੇ ਨੇ ਬਰੀਡ ਵਾਲੇ।
ਠੀਕ ਹੈ ਗੱਲ। ਆ ਲੈ ਚੱਲ ਬਈ ਐ
ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿੰਦੇ ਵੀ ਕ੍ਰਾਸ ਪਾਣ ਆ ਗਏ, ਜਿਵੇਂ ਹੁਣ ਇਦਾਂ ਦੇ ਤਾਂ ਨਗੀਨੇ ਆ ਗਏ।
ਇਹ 100 ਦਾ 100 ਆ ਗਈ।
ਦੂਜੇ ਪਾਸੇ ਦੀਂਦਾ ਨਹੀਂ ਗੁਰੀ। ਮੈਂ ਇੱਕ ਮਿੰਟ ਖੜਾ ਹੀ ਪੁੱਤ, ਲੈ ਇਧਰ ਨਿਗਾਹ ਮਾਰੀ।
ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ ਤੇ ਉਹਦਾ ਬਾਡੀ ਵਾਲੇ ਪੱਖ ਤੋਂ ਵੀ।
ਹਾਂ, ਬਰੀਕ ਦੇਖ ਬਾਈ ਪਿੱਛੋਂ ਪਿੱਛੋਂ ਸਾਰੇ ਪਾਸਿਓਂ
ਲੈ ਚੱਲ ਬਈ ਐ ਨੂੰ। ਤੇ ਆਰਡਰ ਆ ਜਿਹੜਾ ਮੇਨ ਗੱਲ ਆਰਡਰ ਹੁੰਦਾ ਗਾਵਾਂ ਦਾ, ਆਰਡਰ ਇਹ ਬਿਲਕੁਲ ਨਾਲ ਲੱਗਵਾ ਤੇ ਫਿਕਸ ਰੱਖੂਗੀ ਬਿਲਕੁਲ।
ਕੰਪੈਕਟ ਅੱਡਰ ਬਣਾਓ ਬਾਈ।
ਥਣ ਹੱਥੀ ਚਵਾਈ ਵਾਲਾ ਵੀ ਰੱਖੂ ਤੇ ਜੇ ਗੱਲ ਕਰ ਲਈਏ ਮਸ਼ੀਨੀ ਚਵਾਈ ਵਾਲਾ ਵੀ ਰੱਖੂਗੀ। ਤੇ ਹੁਣ ਲਿਆ ਚੋਬਰਾ ਅਗਲੇ ਨੰਬਰ ਵਾਲੀ। ਆ ਜਾਲੀ ਵਾਲਾ ਆਈਡੀਆ ਕਿਵੇਂ ਆਇਆ ਫਿਰ?
ਬਾਈ ਯਾਰ ਵੀ ਮੱਛਰ ਮੁੱਛਰ ਤੰਗ ਕਰਦਾ ਮਾਲ ਨੂੰ ਯਾਰ, ਵੀ ਚੱਲ ਪੈਸੇ ਤਾਂ ਲੱਗਣਗੇ ਕਿਰਾ ਹਨਾ, ਆਰਾਮਦਾਰੀ ਹੌਲੀ ਹੌਲੀ ਪੁੱਤ।
ਠੀਕ ਆ ਗੱਲ। ਆ ਬੋਚ ਕੇ ਲਿਆ। ਇਹਦਾ ਸੂਆ ਕਿਹੜਾ ਬਾਈ?
ਇਹ ਪਲੂਣ ਆ ਗਈ ਬਾਈ, ਚੌਗੀ ਵੱਛੀ ਆ ਬਾਈ,
ਪਹਿਲਾ ਸੂਆ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਲੈ ਚੱਲ ਇਹਨੂੰ ਅੰਦਰਲੇ ਬੰਨੇ ਲੈ ਚੱਲ ਬਾਈ।
ਹਫਤੇ ਦੀ ਕੱਚੇ ਧੁੱਪੇ ਨੂੰ ਉਧਰ ਨੂੰ ਲੈ ਜਾ ਪੁੱਤ, ਪਰਾਂ ਨੂੰ ਲੈ ਜਾ ਕਰੋ ਕੱਚੇ 'ਚ।
ਕਿੰਨੇ ਦਿਨ ਕੱਢਦੀ ਆ ਇਹ?
ਹਫਤਾ ਲੈ ਜੂਗੀ ਬਾਈ।
ਇੱਕ ਹਫ਼ਤਾ।
ਹਾਂ,
ਆਰਡਰ ਬੜਾ ਸੋਹਣਾ ਰੱਖਦੀ ਆ ਤੇ ਗੈਪ ਵੀ ਪੂਰਾ ਰੱਖਦੀ ਆ,
ਬਹੁਤ ਸੋਹਣਾ ਵੀਰੇ, ਆਲੇ ਦੁਆਲੇ ਅੱਗੇ ਪਿੱਛੋਂ ਜਿਵੇਂ ਨਾ ਘੜਕੇ ਬਣਾਇਆ ਹੁੰਦਾ ਉਦਾਂ।
ਪੌੜੀ ਵਾਲਾ ਸਿਸਟਮ ਹੀ ਆ।
ਹਾਂਜੀ ਹਾਂ,
ਰੱਖਦੀ ਆ ਬਿਲਕੁਲ ਨਾਲ ਲੱਗਵਾਂ, ਥਣ ਦਾ ਸਾਈਜ਼ ਰੱਖਦੀ ਆ ਜਿਵੇਂ
ਕੰਪੈਕਟ ਵੀਰੇ। ਹਾਂ, ਜਿਵੇਂ ਆਪਾਂ ਨਹੀਂ ਕਹਿੰਦੇ ਵੀ ਤੁਰਿਆ ਨਹੀਂ ਜਾਂਦਾ ਲੈ ਲੈ ਕੇ, ਉਹ ਚੀਜ਼ ਆ। ਮੋੜੀ ਪੁੱਤ ਇਧਰੋਂ
ਪਹਿਲਵਾਨ ਵਾਲਾ ਸਿਸਟਮ। ਇਹ ਐ ਟੇਢੀ ਖੜਾ ਲੈ ਇੱਥੇ, ਇੱਥੇ ਇੱਥੇ ਰੋਕ ਲਾ।
ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ।
ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਅਗਲੇ ਬੰਨੇ ਵੀ ਓਨਾ ਹੀ ਆ ਤੇ ਪਿਛਾਂਹ ਵਾਲੇ ਪੱਖ ਤੋਂ ਵੀ। ਤੇ ਬਾਕੀ ਜਿਹੜਾ ਥਣ ਦਾ ਸਾਈਜ਼ ਆ ਉਹ ਲੱਗਿਆ ਸੱਜਣੋਂ ਮੱਝਾਂ ਨਾਲ ਦਾ ਹੀ ਤਕਰੀਬਨ ਤਕਰੀਬਨ। ਚਵਾਈ ਦੀ ਐਨ ਹੋਊਗੀ ਜਿਵੇਂ ਮੱਝਾਂ ਦੀ ਚਵਾਈ ਹੁੰਦੀ ਆ ਉਦਾਂ ਦੀ ਚਵਾਈ ਨਿਕਲੂ ਵੱਛੀ ਦੀ। ਇਹਦੀ ਕਿੰਨੇ ਦਿਨ ਦੱਸਿਆ ਪ੍ਰਦੀਪ ਦੇ?
ਹਫਤਾ ਲੈ ਜਾਓ ਬਾਈ।
ਆ ਲੈ ਚੱਲ ਬਾਈ। ਇਹਦਾ ਕੀ ਰੇਟ ਰਹੂਗਾ?
ਐਂ ਲੈ, ਇਹਦਾ 1,45,000 ਰੁਪਏ ਬਾਈ। ਐਂ ਲੈ ਜਾ ਪੁੱਤ।
1,45,000। ਕਿੰਨਾ ਕੁ ਦੁੱਧ ਪਾ ਸਕਦੀ ਹੈ ਆਈਡੀਆ ਇੱਕ?
ਦੁੱਧ ਬਾਈ 25 ਤੋਂ ਪਲੱਸ 30 ਕਿਲੋ ਮੰਨ ਕੇ ਲੈ ਲੈ ਵੀਰ ਜਿਹੜਾ ਮਰਜ਼ੀ।
ਠੀਕ ਹੈ ਗੱਲ।
ਸਾਰੇ ਹੀਫਰ ਬਾਹਰੇ ਕੱਢ ਲਓ,
ਆ ਬੱਚੀਆਂ ਵੀ ਲੈ ਆਓ ਨਾਲ ਨਾਲ ਤੇ ਦੁਆ ਤੁਹਾਨੂੰ ਬੱਚੀਆਂ ਵੀ ਦਿਖਾਊਂਗਾ ਗੱਬਣਾ।
ਕੱਲੀ ਕੱਲੀ ਤਿੰਨ ਸਾਰੇ ਜਾਣੇ ਇੱਕ ਇੱਕ ਹੀਫਰ ਫੜ ਲਿਓ।
ਤੇ ਬਾਕੀ ਤੋਰਾ ਤੂਰਾ ਬੈਠਦਾ ਕਰ ਸਕਦੇ ਹੋ ਚੈੱਕ। ਤੇ ਇੱਕ ਬਾਈ ਹੋਰੀ ਫਿਰ ਆ ਲਿਆ ਐ ਨੂੰ ਲੈ ਜਾ।
ਇਹ ਆ ਗਈ ਪਹਿਲੇ ਨੰਬਰ ਤੇ ਬਾਈ। ਇਹ ਬਾਈ 6-7 6 ਹੀਫਰ ਨੇ ਆਪਣੇ ਕੋਲੇ, ਸਾਰੇ ਪ੍ਰੈਗਨੈਂਟ ਨੇ, 5 ਮਹੀਨਿਆਂ ਦੀ, 6 ਦੀ, 7 ਦੀ।
ਠੀਕ ਆ ਜੀ, ਠੀਕ ਆ ਜੀ,
ਵੀ ਜਿਵੇਂ ਹੁਣ ਅੱਗੇ ਕਿਸੇ ਵੀਰ ਨੇ ਕੋਈ ਫਾਰਮ ਕਰਨਾ, ਬਾਕੀ ਵੀਰੇ ਪ੍ਰੋਪਰ ਰਿਕਾਰਡ ਆ ਹਰ ਐਨੀਮਲ ਦਾ, ਸਾਰੀਆਂ ਵੀਰੇ ਬਲੱਡ ਸੈਂਪਲ 'ਚ ਚੈੱਕ ਪਾਸ ਆ।
ਠੀਕ ਆ ਗੱਲ, ਠੀਕ ਆ। ਸਾਰੀਆਂ ਦੀ ਸੈਕਸਡ ਲੱਗਿਆ ਇਹਨਾਂ ਦੇ।
ਹਾਂ ਬਾਈ, ਸੈਕਸਡ ਲੱਗਿਆ ਹੋਇਆ।
ਲੈ ਸੀਮਨ ਇਹ ਵੀ ਕੌਫਰ ਵਾਲੀ ਗੱਲ ਹੀ ਆ ਵੀ ਸੀਮਨ ਵੀ ਇਹਨਾਂ ਸਾਰੀਆਂ ਦੇ ਸੈਕਸਡ ਹੀ ਲੱਗਿਆ। ਲੈ ਚੱਲ ਬਈ ਐ ਨੂੰ ਘੁਮਾ ਕੇ।
ਉਹ ਬਾਰੀ ਬੰਨ ਲਾ ਪੁੱਤ ਇੱਕ ਵਾਰ, ਕੋਈ ਨਾ ਇਕੱਠੇ ਦਿਖਾ ਦਾਂਗੇ।
ਡਿਟੇਲ ਬਾਈ ਤੋਂ ਹੀਫਰਾਂ ਦੀ ਵੀ ਲਵਾਂਗੇ, ਪਹਿਲਾਂ ਦੋ ਆ ਵਹਿੜਾਂ ਦਿਖਾ ਦਈਏ ਤੁਹਾਨੂੰ। ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ ਵੀਰੇ, ਚੌਗੀ।
ਦੂਜਾ ਸੂਆ, ਦੰਦਾਂ 'ਚ ਚਾਰ ਦੰਦ।
ਹਾਂ ਬਾਈ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਘੁਮਾ ਲਿਆ ਇਧਰਲੇ ਬੰਨੇ ਬਾਈ।
ਗਾਈ ਟੌਪ ਦੀ ਆ ਬਾਈ, 25 ਕਿਲੋ ਦੁੱਧ ਦੇ ਦੂ ਬਾਈ, ਜਿਹੜਾ ਵੀਰ ਮਰਜ਼ੀ ਲੈ ਜੇ।
ਸੂਈ ਹੋਈ ਆ ਜਾਂ ਗੱਬਣਾ ਬਾਈ?
ਨਾ, ਸੂਣ ਵਾਲੀ ਆ ਬਾਈ।
ਗੱਬਣ ਹੈ?
ਹਾਂਜੀ।
ਲੱਗਦੀ ਐ ਜਿਵੇਂ ਬਾਜ਼ਾਰ ਲੱਗ ਰਹੀ ਹੁੰਦੀ ਆ।
ਨਹੀਂ, ਬਾਹਲੀ ਚੰਗੀ ਵੱਛੀ ਆ ਬਾਈ, ਹਲੇ ਵੀ 5-4 ਦਿਨ ਕੱਢੂਗੀ ਕਰਮਾਂ ਵਾਲੀ।
ਠੀਕ ਹੈ ਗੱਲ। ਕੀ ਰਿਕਾਰਡ ਹੈ ਇਹਦਾ?
ਰਿਕਾਰਡ ਬਾਈ ਡੈਨਮਾਰਕ ਦੇ ਸੀਮਨ ਦੀ ਆ।
ਉਤਲੇ ਬੰਨੇ ਘੁਮਾ ਲਾ ਬਾਈ, ਇਧਰਲੇ ਬੰਨੇ ਘੁਮਾ ਲੈ। ਰਿਕਾਰਡ ਬਾਈ ਕਹਿੰਦਾ ਆ ਗਈ ਡੈਨਮਾਰਕ ਦੇ ਸੀਮਨ ਦੀ। ਤੇ ਗੱਬਣ ਪਤਾ ਬਾਈ ਕਿਹੜੇ ਤੋਂ ਅੱਗੇ?
ਹਾਂ, ਗੱਬਣ ਵੀ ਡੈਨਮਾਰਕ ਹੀ ਲੱਗਿਆ ਵੀਰੇ।
ਠੀਕ ਹੈ ਗੱਲ। ਤੇ ਬਾਕੀ ਇੱਥੋਂ ਸੱਜਣੋ ਚਮਕ ਚਮਕ ਚੈੱਕ ਕਰ ਸਕਦੇ ਹੋ, ਕੱਦ ਵਿੱਡ। ਲੈ ਚੱਲ ਬਾਈ ਉਧਰਲੇ ਬੰਨੇ। ਇਹਦਾ ਰੇਟ ਪ੍ਰਦੀਪ ਕੀ ਰਹੂਗਾ?
ਇਹਦਾ ਬਾਈ ਲੈਣ ਦੇਣ ਵਾਲਾ ਰੇਟ ਆ 1,05,000 ਰੁਪਏ। ਅੰਦਰ ਲਾ ਦੇ ਪੁੱਤ ਨੂੰ।
1,05,000 ਰੇਟ ਆ ਜਿਹੜਾ ਲੈਣ ਦੇਣ ਵਾਲਾ ਰੇਟ ਆ ਗਿਆ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਕੱਦ ਕਾਠ ਕਰ ਸਕਦੇ ਹੋ ਚੈੱਕ। ਲੈ ਚੱਲ ਬਾਈ ਐ ਨੂੰ।
ਵਧੀਆ ਜਾਨਵਰ ਆ ਬਾਈ, ਥਣ ਚੱਡਾ ਬਹੁਤ ਵਧੀਆ, ਚਵਾਈ ਦੀ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਐ, ਮੰਨ ਲਓ ਵੀ ਸਿੱਖਣ ਵਾਲਾ ਜਵਾਕ ਵੀ ਚੋ ਸਕਦਾ ਇਹਨੂੰ।
ਸਾਹਮਣੇ ਲਾ ਦੇ ਪੁੱਤ ਇਹਨੂੰ,
ਆ ਲੈ ਚੱਲ ਬਾਈ।
ਇੱਥੇ ਲਾ ਦੇ।
ਤੇ ਹੁਣ ਤੁਹਾਨੂੰ ਇੱਕ ਆਹ ਤੋਹਫਾ ਦਿਖਾ ਦਾਂਗੇ ਤੋਰ ਕੇ, ਘੁਮਾ ਇਹਨੂੰ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਬਾਈ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹਦੇ 15 ਦਿਨਾਂ ਦੀ ਕੱਚੀ ਆ ਬਾਈ।
ਆ ਬਿਊਟੀ ਵਾਲੇ ਪੱਖ 'ਚ ਬਾਹਲੀ ਆ ਨਾ, ਆ ਬਿਊਟੀ ਵਾਲੇ ਪੱਖ 'ਚ ਬਾਹਲੀ ਆ ਗਈ, ਆਰਡਰ ਰੱਖੂਗੀ ਨਾਲ ਲੱਗਵਾਂ।
ਨਗੀਨੇ ਨੇ ਬਾਈ ਯਾਰ।
ਤੇ ਬਾਕੀ ਕੱਦ ਆ ਗਿਆ ਫੁੱਲ ਵੱਡਾ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ। ਲੈ ਚੱਲ ਇਹਨੂੰ। ਤੇ ਇੱਥੇ ਤੋਂ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸਭ ਤੋਂ ਮੇਨ ਜਿਹੜੀ ਅਟਰੈਕਟ ਕਰਦੀ ਹੈ ਨਾ। ਲੈ ਚੱਲ ਇਹਨੂੰ। ਕਿੰਨੇ ਦਿਨ ਦੱਸਿਆ ਪ੍ਰਦੀਪ ਇਹਦੇ?
ਇਹ ਬਾਈ 15 ਦਿਨ ਲੈ ਜੂਗੀ।
15 ਦਿਨ। ਤੇ ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਦੁੱਧ ਬਾਈ 30 ਤੋਂ 35 ਕਿਲੋ ਦੁੱਧ ਨਾਰਮਲ ਦੇ ਦੂ। ਓਏ ਬਰੀਡ ਵਾਲੇ ਜਾਨਵਰ ਨੇ ਗੁਰੀ ਬਾਈ, ਇਹਨਾਂ ਦੇ ਵਿੱਚ ਇਹ ਤਾਂ ਹੈ ਨਹੀਂ ਹਨਾ ਵੀ ਆਪਾਂ ਜਿਵੇਂ ਕਹਿ ਦਈਏ ਵੀ ਕ੍ਰਾਸ ਜਾਨਵਰ ਆ।
ਕਮਾ ਲਾ ਗਿਰਾ ਇਹਨੂੰ, ਕਮਾ ਲਾ ਕਮਾ ਲਾ ਕਮਾ ਲਾ।
ਹੁਣ ਇਹ ਤਾਂ ਬਿਊਟੀ ਜਾਨਵਰ ਨੇ ਬਾਈ, ਦੇਖ ਜਿੱਦਾਂ ਦੇ ਇੱਕ ਨੂੰ ਦੇਖੇਗਾ ਦੂਜੀ ਉਦੋਂ ਮੂਹਰੇ ਆਊ, ਦੂਜੀ ਦੇਖਾਂਗੇ ਉਦੋਂ ਮੂਹਰੇ ਆਊ। ਜਿਹੜਾ ਆਪਾਂ ਹੀਫਰ ਦਿਖਾਵਾਂਗੇ ਉਹ ਵੀ ਇਦਾਂ ਦੇ ਨੇ,
ਤੇ ਘੁਮਾ ਲਾ ਇੱਥੋਂ, ਇੱਥੇ ਤੋਂ ਕਰ ਸਕਦੇ ਹੋ ਲੰਬਾਈ ਚੈੱਕ ਇਹਦੀ। ਲੈ ਚੱਲ ਲੈ ਚੱਲ।
ਪਿੱਕਅਪ ਜਾਣ ਵਾਲੇ ਜਾਨਵਰ ਨੇ ਬਾਈ ਇਹ।
ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਮੇਨ ਇਹਦੀ ਫੇਸ ਕੁਆਲਿਟੀ ਅਟਰੈਕਟ ਕਰਦੀ ਹੈ, ਇੱਥੇ ਤੋਂ ਕਰ ਸਕਦੇ ਹੋ ਚੈੱਕ।
ਇਹਨੂੰ ਬਾਹਰ ਹੀ ਬੰਨ੍ਹ ਦੇ।
ਲੈ ਚੱਲ ਘੁਮਾ ਕੇ ਇਹਨੂੰ। ਤੇ ਪ੍ਰਿੰਟ ਵਾਈਜ਼ ਵੀ ਬਹੁਤ ਸ਼ਾਨਦਾਰ ਆ ਗਈ ਤੇ ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾਂ, ਕੱਦ ਕਾਠ ਵਾਲੇ ਮਾਮਲੇ 'ਚ ਵੀ ਫੁੱਲ ਆ ਗਈ। ਇਹਦੇ ਪ੍ਰਦੀਪ ਪੈਸੇ ਕਿੰਨੇ ਲਵਾਂਗੇ?
ਇਹ ਬਾਈ 1.45 ਦੇ ਦਾਂਗੇ।
1,45,000 ਦੀ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਹੀਫਰ ਇਧਰਲੇ ਬੰਨੇ 4 ਤੇ 2 ਤੁਹਾਨੂੰ ਜਰਸੀ ਦਿਖਾਤੀਆਂ ਦੀ ਅੰਦਰਲੇ ਬੰਨੇ।
ਇਹ ਬਾਈ 6 ਸੀਗੇ ਹੀਫਰ, ਇੱਕ ਆਪਾਂ ਖੀਰੀ ਵੱਛੀ ਦੇਖ 20 ਦਿਨਾਂ ਦੀ ਕੱਚੀ ਆ, ਇੱਕ ਦੋ ਦੰਦ ਆ ਗਈ।
ਠੀਕ ਆ ਜੀ, ਹਾਂਜੀ ਹਾਂਜੀ, ਠੀਕ ਆ ਗੱਲ,
ਇਹ ਬਾਈ 6 ਸੀਗੇ। ਤੇ ਬਾਕੀ ਬਾਈ ਮੰਨ ਕੇ ਚਲੋ ਕਈ ਵਾਰ ਇਦਾਂ ਹੁੰਦਾ ਵੀਰ ਕੋਈ ਸ਼ੌਂਕ ਵਾਲਾ ਹੁੰਦਾ ਵੀ ਯਾਰ ਆਪਾਂ ਇੱਕ ਇੱਕ ਹੀਫਰ ਲੈਣਾ, ਆਪਾਂ ਇੱਕ ਇੱਕ ਵੀ ਦੇ ਦਾਂਗੇ।
ਠੀਕ ਆ ਗੱਲ,
ਜੇ ਬਾਈ ਇਕੱਠੇ ਨਾਲ ਆਪਾਂ ਰੇਟ ਆਪਾਂ ਸਾਰਿਆਂ ਦਾ ਕਨਫਰਮ ਕਰ ਦਾਂਗੇ।
ਠੀਕ ਆ ਗੱਲ।
ਤੇ ਜਿਹੜੇ ਤਾਂ ਆਹ ਦੋ ਹੀਫਰ ਨੇ ਬਾਈ, ਇਹ ਆਪਾਂ 1,30,000 ਦੇ ਦੇਵਾਂਗੇ ਜੋੜਾ ਬਾਈ।
ਹਾਂਜੀ, ਆ ਜੋੜਾ ਕਿੰਨੇ ਕਿੰਨੇ ਮਹੀਨੇ ਦੇ ਗੱਭਣ ਨੇ ਬਾਈ?
ਇਹ ਵੀਰੇ 5 ਦੀ ਆ, ਇਹ 6 ਦੀ ਆ ਵੱਛੀ।
ਠੀਕ ਹੈ ਜੀ।
ਵੱਡੀਆਂ ਤੇ ਹੁਣ ਆ ਵੱਛੀ ਬਈ ਇਹੋ ਜਿਹੀ ਜਦੋਂ ਤਿਆਰ ਆ ਵੱਛੀ ਹੁਣ ਅੱਡਰ ਬਣਾਉਣਾ ਸਟਾਰਟ ਕਰ ਗਈ। 30 ਕਿਲੋ ਦੁੱਧ ਗੁਰੀ ਇਹ ਪਲੂਣ ਪਾਊਗੀ, ਜਿਹੜਾ ਵੀਰ ਮਰਜ਼ੀ ਲੈ ਜੇ। ਕੁਆਲਿਟੀ ਦੇਖੀ, ਬਰੀਡ ਵਾਈਜ਼ ਦੇਖ ਕਿੰਨੇ ਟੌਪ ਦੇ ਨੇ।
ਤੇ ਬਾਕੀ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਬਰੀਡ ਆ ਗਈ ਫੁੱਲ ਆ।
ਹਰ ਚੀਜ਼ ਦਾ ਦੋ ਦੰਦ ਆ ਇਹ ਬਾਈ, ਹਰ ਚੀਜ਼ ਤੋਂ ਵਧੀਆ ਜਾਨਵਰ ਨੇ। ਜਿਵੇਂ ਹੁਣ ਅੱਜ ਬਾਈ ਉਹ ਵੀ ਦੁੱਗੀ ਹੈ ਬਾਈ।
ਤੇ ਉਹ ਨਾਲ ਵਾਲੀ ਦੰਦਾਂ 'ਚ ਕਿਵੇਂ? ਉਹ ਵੀ ਦੋ ਦੰਦ ਹੈ।
ਹਾਂ ਬਾਈ,
ਤਕਰੀਬਨ ਸੂਣ ਦੇ ਨੇੜ ਨੇ, ਥੋੜੇ ਮਹੀਨੇ ਸਾਂਭਣੀਆਂ ਪੈਣੀਆਂ।
ਮੰਨ ਕੇ ਚੱਲ ਬਾਬਾ ਜੀ 5 ਦੀ, 5 ਤੋਂ ਪਲੱਸ ਆ।
ਠੀਕ ਆ ਗੱਲ।
ਤੇ ਇਹ 6 ਦੀ ਆ। ਹੁਣ ਅਡਰ ਦੇਖੀ ਜਿੱਦਣ ਇਹ ਵੱਛੀ ਮੰਨ ਲਾ ਹੁਣ ਤਿਆਰ ਹੋਣਗੀਆਂ।
ਹਲੇ 6 ਮਹੀਨਿਆਂ ਦੀ ਆ।
ਹਾਂ।
ਲੱਗਦੀ ਆ ਮਹੀਨਾ ਕਰੇ ਨਾ ਹੁੰਦਾ ਇਹਦਾ।
ਨਹੀਂ ਬਹੁਤ ਨਹੀਂ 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 ਬਾਈ, 6 ਦੀ ਆ।
ਠੀਕ ਆ ਗੱਲ।
ਹੁਣ ਜਿੱਦਣ ਇਹ ਤਿਆਰ ਹੋਣਗੀਆਂ GuRi, ਉਦਣ ਦੱਸਣਗੀਆਂ ਵੀ ਕੀ ਚੀਜ਼ਾਂ।
ਇਹ ਸੱਜਣੋ 6 ਮਹੀਨਿਆਂ ਦੀ ਗੱਭਣ ਆ। ਅਡਰ ਕੁਆਲਿਟੀ ਇੱਥੋਂ ਚੈੱਕ ਕਰ ਸਕਦੇ ਹੋ ਜਦੋਂ ਪਰਲੇ ਬੰਨੇ ਨੂੰ ਜਾਊਗੀ, ਕਿਉਂਕਿ ਹਲੇ ਇਹਦੇ 3 ਮਹੀਨੇ ਪਏ ਨੇ। 3 ਮਹੀਨਿਆਂ ਨੂੰ ਕੀ ਆਈਟਮ ਬਣਨਾ। ਜੋੜੇ ਦਾ ਕੀ ਦੱਸਿਆ ਇਹਦਾ?
ਬਾਈ ਰੇਟ ਜਮਾ ਵਾਜਬ 1,30,000 ਰੁਪਿਆ, ਪਹੁੰਚ ਕਰ ਦਾਂਗੇ ਬਾਈ 100 ਕਿਲੋਮੀਟਰ ਤੱਕ।
1 ਲੱਖ 30 ਦਾ ਜੋੜਾ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ, 1.30 ਚ ਪਹੁੰਚ ਕਰ ਦਾਂਗੇ। ਤਕਰੀਬਨ ਦੋਨਾਂ ਚੋਂ ਥੋੜਾ ਮੁੱਲ ਹੀ ਘਟਾਊਗੀ, ਕੱਲੀ ਇਹ ਹੋ ਜੂ ਓਨੇ ਦੀ ਤਿਆਰ ਜੇ ਕਿਸੇ ਭਰਾ ਨੇ ਸ਼ੌਂਕ ਨਾ ਕਰਨੀ ਆ।
ਹਾਂ ਬਾਈ ਹਾਂ,
ਤੇ ਆਹ ਤੋਹਫਾ ਤੋਰ ਖੋਲ ਕੇ ਜੁਬਰਾ।
ਇਹ ਵੀ ਖੀਰੀ ਹੋਈ ਆ ਬਾਈ।
ਖੀਰੀ ਆ।
ਹਾਂ,
ਆ ਬਿਊਟੀ ਵਾਲੇ ਪੱਖ 'ਚ ਚੰਗੀ ਆ ਨਾ।
ਸਾਰੇ ਟਿਪ ਟੌਪ ਹੀ ਜਾਨਵਰ ਨੇ ਬਾਈ।
ਆ ਲੈ ਚੱਲ, ਲੈ ਚੱਲ ਇਧਰਲੇ ਬੰਨੇ ਐ ਨੂੰ ਲੈ ਚੱਲਾਂ। ਤੇ ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਤੇ ਬਾਕੀ ਬਿਊਟੀ ਵਾਲੇ ਪੱਖ 'ਚ ਵੀ ਆ ਗਈ। ਕਿੰਨੇ ਟਾਈਮ ਦੀ ਗੱਭਣ ਪ੍ਰਦੀਪ?
ਇਹ ਬਾਈ ਮਹੀਨਾ ਮੰਨ ਕੇ ਲੈ ਲੈ, 20 ਤੋਂ 25 ਦਿਨ ਇਹਦੇ ਬਾਕੀ ਆ, ਇਹਦਾ ਨੇੜੇ ਹੀ ਆ ਬਾਈ, 20 ਤੋਂ 25 ਦਿਨ ਮੰਨ ਲੈ।
20 ਤੋਂ 25 ਦਿਨ। ਕਮਾਲ ਆ। ਇਹਦੇ ਬਾਈ ਕਹਿੰਦਾ 20 ਤੋਂ 25 ਦਿਨ ਪੈਂਡਿੰਗ ਨੇ। ਤੇ ਆ ਗਈ ਵਾਈਟ, ਵਾਈਟ ਸ਼ੇਡ 'ਚ ਆ ਗਈ।
ਨੁਕਰੀਆਂ ਬਸ਼ੇਰੀਆਂ ਵਰਗੀਆਂ ਨੇ ਬਾਈ ਯਾਰ ਇਹ।
ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ, ਲੰਬੀ ਵੀ ਫੁੱਲ ਆ ਗਈ।
ਇੱਕ ਦੰਦ ਤੋੜਿਆ ਬਾਈ ਇਹਨੇ ਖੀਰੀ ਵਾਲਾ।
ਠੀਕ ਆ ਗੱਲ। ਤੇ ਅਡਰ ਰੱਖੂਗੀ ਬਿਲਕੁਲ ਨਾਲ ਲੱਗਮਾ।
ਨਾਲ ਬਾਈ
ਇਹਦਾ ਪ੍ਰਦੀਪ ਕੀ ਰੇਟ ਰਹੂਗਾ?
90,000 ਰੁਪਏ ਲੈਣ ਦੇਣਾ ਬਾਈ।
ਇਹਦਾ ਰੇਟ ਆ ਜਿਹੜਾ ਇਹਦਾ ਲੈਣਾ ਬਾਈ,
GuRi ਇਹ ਚੀਜ਼ਾਂ ਦਾ ਵੀਰੇ ਕੋਈ ਮੁੱਲ ਨਹੀਂ। ਹੁਣ ਇਹ ਵੱਛੀ ਜੇ ਆਪਣੇ ਕੋਲ ਵੀ ਖੜ ਗਈ, ਇਹਦਾ ਐ ਨਹੀਂ ਪਤਾ ਵੀਰੇ ਕਰਮ ਵਾਲੀ ਜਿੱਦਣ ਨੂੰ ਤਿਆਰ ਹੋਵੇ ਇੱਕ 10 15 ਵਾਲੀ ਹੋ ਕੇ ਖੜ ਜੇ।
ਠੀਕ ਹੈ ਗੱਲ। ਤੇ ਪੈਂਡਿੰਗ ਵੀ ਤਕਰੀਬਨ ਇਹਦਾ 25 ਕੁ ਦਿਨਾਂ ਦੇ ਏੜ ਗੇੜੀ ਆ।
ਹਾਂ ਆ ਵੀ ਤੋਰ ਪੁੱਤ। ਹਾਂ ਬਾਈ, ਹਾਂ ਹਾਂ,
ਇਹਦਾ ਬਾਈ ਕਹਿੰਦਾ ਲੈਣਾ 90,000 ਰੁਪਈਆ। ਤੇ ਬਿਊਟੀ ਵਾਲੇ ਪੱਖ 'ਚ ਵੀ ਸ਼ਾਨਦਾਰ ਆ, ਤੇ ਕੱਦ ਵਿੱਡ ਵੀ ਫੁੱਲ ਕਰੂ, ਕਿਉਂਕਿ ਦੰਦਾਂ ਦੇ ਵਿੱਚ ਹਲੇ ਖੀਰੀ ਮੰਨ ਸਕਦੇ ਹੋ। ਤੇ ਇੱਕ ਵੱਛੀ ਆ ਗਈ, ਇਹ ਆ ਗਈ ਚਾਰ ਦੰਦ, ਤੇ ਬਿਊਟੀ ਵਾਲੇ ਪੱਖ 'ਚ ਇਹ ਵੀ ਫੁੱਲ ਆ ਗਈ।
ਇਹ ਚੋਗੀ ਆ, ਇਹ ਚੋਗੀ ਆ। ਇਹ ਬਾਈ 7 ਮਹੀਨਿਆਂ ਦੀ ਪ੍ਰੈਗਨੈਂਟ ਆ ਬਾਈ।
ਇਹ 7 ਦੀ ਗੱਭਣ ਆ ਗਈ
ਟੌਪ ਦੇ ਹੀਫਰ ਨੇ ਵਧੀਆ, ਆਪਾਂ ਫਾਰਮ ਚੋਂ ਜਿੱਥੋਂ ਲਏ ਨੇ ਉਹ ਵੀ ਪੂਰਾ ਵਧੀਆ ਹੈਗਾ। ਕਹਿਣ ਦਾ ਮਤਲਬ ਵੀ ਵਧੀਆ ਐ ਨਹੀਂ ਮੰਨ ਲੈ। ਹੁਣ ਜਿੱਦਾਂ ਕੋਈ ਜੇ ਚਾਰੇ ਹੀਫਰ ਵੀ ਕੋਈ ਲੈਂਦਾ ਬਾਈ, ਦੇਖੋ ਤਾਂ ਭਾਅ ਵੀ ਬਣਦਾ ਸਾਰਾ ਕੁਛ ਆ, ਰਿਕਾਰਡ ਵਾਲੇ ਨੇ
ਪ੍ਰੋਪਰ। ਠੀਕ ਆ ਗੱਲ। ਤੇ ਜੇ ਆਪਾਂ ਗੱਲ ਕਰ ਲਈਏ ਵੀ ਤਕਰੀਬਨ ਸਾਰੀ ਚੰਗੇ ਰਿਕਾਰਡ ਦੇ ਆ ਗਏ, ਮਾਦਰ ਫਾਦਰ ਵਾਲੀ ਸਾਈਡ ਤੋਂ ਲਾ ਕੇ।
ਬਾਈ, ਮੂੰਹੋਂ ਬੋਲਦੀਆਂ ਨੇ ਯਾਰ। ਹਾਂ ਹਾਂ, ਮੂੰਹੋਂ ਬੋਲਦੀਆਂ ਨੇ ਬਾਈ। ਦੇਖ ਜੇ ਚੀਜ਼ ਹੁਣ ਕੋਈ ਅੱਜ ਪੈਸੇ ਇਨਵੈਸਟ ਕਰਦਾ, ਅਗਲੇ ਦੇ ਮੁੱਲ ਲਾਏ ਮੁੜਦੇ ਆ ਬਾਈ।
ਹਾਂਜੀ ਹਾਂਜੀ, ਠੀਕ ਆ ਗੱਲ। ਇਹ ਲੈ ਚੱਲ ਇੱਥੋਂ ਘੁਮਾ ਕੇ, ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਲੈ ਚੱਲ ਬਈ ਇਹਨੂੰ ਫੇਸ ਵਾਲੇ ਪੱਖ ਤੋਂ ਕਰ ਸਕਦੇ ਹੋ ਚੈੱਕ। ਘੁਮਾ ਲਾ, ਘੁਮਾ ਲਾ ਇੱਧਰ ਨੂੰ।
ਬਹੁਤ ਵਧੀਆ ਬੱਚੇ ਨੇ ਬਾਈ,
ਦੰਦਾਂ 'ਚ ਆ ਗਈ ਚਾਰ ਦੰਦ, ਲੱਗਦੀ ਖੀਰੀਆਂ ਵਾਂਗੂ ਆ, ਤੇ ਕੁਆਲਿਟੀ ਬਹੁਤ ਚੰਗੀ ਆ ਗਈ, ਜਾਤ ਨਸਲ ਦੀ।
ਕੁਆਲਿਟੀ ਬਾਈ ਸਾਰੀਆਂ ਦੀ ਟਿੱਪ ਟੌਪ ਆ।
ਤੇ ਲੈ ਚੱਲ ਚੋਬਰਾ ਇਹਨੂੰ। ਕਿੰਨਾ ਟਾਈਮ ਦੀ ਗੱਭਣ ਦੱਸਿਆ ਪ੍ਰਦੀਪ?
7 ਦੀ ਚੈੱਕ ਪਾਸ ਆ ਬਾਈ।
7 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਰੇਟ ਇਹਦਾ
ਇਹਦਾ ਵੀ 90,000 ਰੁਪਏ ਬਾਈ।
90 90 ਦੋਆਂ ਨਾ।
ਇਥੋਂ ਐ ਬਾਈ ਐ ਨੂੰ ਮਾੜੇ ਦਿਖਾ ਕੇ ਦੇਖੀ ਉੱਧਰ ਨੂੰ ਸਾਰੀਆਂ ਚਾਰੇ ਦੇ, ਐਂ ਕਹੂਗਾ ਅਗਲਾ ਵੀਰ ਜੀ ਲੈਣ ਵਾਲਾ ਹੋਵੇ, ਲੱਗਣਾ ਯਾਰ ਵਾਕਿਆ ਠੀਕ ਆ।
ਠੀਕ ਹੈ ਗੱਲ ਵੀ ਇਹ ਚਾਰੇ ਆ ਗਈਆਂ ਗੱਭਣਾਂ, ਤੇ ਇੱਕ ਮੈਂ ਦੋ ਆਪਾਂ ਦਿਖਾਤੀਆਂ ਜਰਸੀ ਦੀਆਂ।
ਹਾਂ ਹਾਂ, 6 ਸੀ ਆ ਤਾਂ 6 ਲੈਣੀਆਂ ਹੋਈਆਂ ਬਾਈ ਆਪਾਂ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ 6 ਦੀ ਪਹੁੰਚ ਕਰ ਦਾਂਗੇ, 4 ਦੀ ਵੀ ਕਰ ਦਾਂਗੇ ਬਾਈ ਯਾਰ।
ਜੇ ਕਿਸੇ ਨੇ 6 ਹੀ ਲੈਣੀਆਂ ਹੋਈਆਂ ਪ੍ਰਦੀਪ, ਅੰਮ੍ਰਿਤਸਰ ਪਹੁੰਚ ਕਰ ਦੇਗਾ। ਠੀਕ ਹੈ ਗੱਲ ਵੀ ਆ ਚਾਰ ਦੀ ਵੀ ਬਾਈ ਕਹਿੰਦਾ ਹੋ ਜੂ ਪਹੁੰਚ, ਤੇ ਛੇਆਂ ਦੀ ਵੀ ਕਰ ਦਿਆਂਗੇ ਜੇ ਕਿਸੇ ਨੇ ਅੰਮ੍ਰਿਤਸਰ ਤੱਕ ਵੀ ਕਰਾਉਣੀਆਂ ਸੱਜਣ ਨੇ। ਇਹਦਾ ਸੂਆ ਕਿਹੜਾ ਆ ਗਿਆ?
ਦੂਜਾ ਬਾਈ
ਕਿੰਨੇ ਦਿਨ ਕੱਢਦੀ ਆ?
ਬਾਈ ਕੱਢੂਗੀ 20 ਦਿਨ ਵੱਛੀ, ਰਿਕਾਰਡ 30-32 ਕਿਲੋ ਦਾ ਪਲੋਨ ਦਾ।
ਠੀਕ ਹੈ ਗੱਲ। ਰਿਕਾਰਡ ਕੀ ਆ ਇਹਦਾ ਪਹਿਲਣ ਦਾ?
ਹਾਂ, ਟੌਪ ਦੀ ਆ ਬਾਈ ਜਮਾ।
ਇਹ ਅਡਰ ਇਹ ਵੀ ਨਾਲ ਲੱਗਮਾ ਜੀ ਰੱਖੋ ਨਾ।
ਆਰਡਰ ਇਹ ਵੀ ਫਿਕਸ ਜਿਹਾ ਰੱਖੂ ਤੇ ਬਾਕੀ ਖੁਦ ਵੀ ਇਹ ਚੰਗੇ ਸੀਮਨਾਂ ਦੇ ਨੇ ਤੇ ਇਹਨਾਂ ਦੇ ਲੱਗੇ ਵੀ ਅੱਗੇ ਚੰਗੇ ਹੋਏ ਨੇ।
ਵਧੀਆ ਜਾਨਵਰ ਨੇ ਬਾਈ ਜਿੰਨੇ ਆਪਾਂ ਦਿਖਾਵਾਂਗੇ ਅੱਗੇ ਤਾਂ। ਹਾਂ, ਕਾਰਨ ਹੋਰ ਹੁੰਦਾ ਬਾਈ, ਕੋਈ ਰੱਬ ਨਾ ਕਰੇ ਨਫੇ ਨੁਕਸਾਨ ਕਿਸੇ ਦਾ ਨਹੀਂ ਪਤਾ ਹੁੰਦਾ ਕਿਸੇ ਦੇ ਕਦੋਂ ਹੋ ਜੇ, ਸਾਹਾਂ ਵਾਲੇ ਜਾਨਵਰ ਨੇ।
ਠੀਕ ਹੈ ਗੱਲ।
ਪਰ ਵੀ ਨਾ ਤਾਂ ਲੈਣ ਵੇਲੇ ਮਾੜਾ ਲਈਏ।
ਠੀਕ ਹੈ ਗੱਲ।
ਵੀ ਜਾਨਵਰ ਦੇ ਪੈਸੇ, ਆਪ ਵੀ ਜਾਨਵਰ ਦੇ ਪੈਸੇ ਲਾ ਕੇ ਲੈਂਦੇ ਆ ਤੇ ਅਗਲਾ ਲੈਣ ਵਾਲਾ ਵੀ ਮੁੱਲ ਲਾਉਂਦਾ ਹੀ ਆ ਹਰੇਕ ਵੀਰੇ।
ਠੀਕ ਹੈ ਗੱਲ। ਆ ਚੰਗੇ ਰੁਪਈਏ ਲਾ ਕੇ ਜਦੋਂ ਬੰਦਾ ਲੈਂਦਾ ਤੇ ਉਹਨੂੰ ਰਿਜ਼ਲਟ ਵੀ ਅੱਗੇ ਚੀਜ਼ ਦਾ ਚੰਗਾ ਹੀ ਮਿਲਦਾ ਜਾ ਕੇ।
ਚੰਗਾ ਹੀ ਮਿਲਦਾ ਬਾਈ।
ਇਹਦਾ ਰੇਟ ਕੀ ਰਹੂਗਾ ਜੀ?
1.10 ਬਾਈ।
1,10,000 ਆ ਇਹਦਾ ਬਾਈ ਕਹਿੰਦਾ ਲੈਣਾ 1,10,000। ਤੇ ਅੰਦਰਲੇ ਬੰਨੇ ਤੁਹਾਨੂੰ ਮੈਂ ਝੋਟੀਆਂ ਵੀ ਦਿਖਾਈਆਂ ਨੇ, ਇੱਕ ਦਿਖਾਈ ਆ ਬੂਰੀ ਤੋਕੜ ਗੱਬਣ ਆ। ਨੰਬਰ ਬੋਲ ਦੇ ਪ੍ਰਦੀਪ।
9530801956।
953008 ਤੇ 01956 ਬਾਈ ਦਾ ਨੰਬਰ ਹੈ। ਪਸ਼ੂ ਤੁਹਾਨੂੰ ਦਿਖਾਤੇ ਗਿਣਤੀ ਤੋਂ ਬਾਹਰ ਤੇ ਦਿਖਾਤੇ ਹਰੇਕ ਪ੍ਰਕਾਰ ਦੇ। ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।